ਟੈਕਨੋਲੋਜੀ ਦਾ ਟਾਈਮ ਹੈ ਅੱਜ ਦਾ, ਮਾਂ-ਬਾਪ ਦੋਨੋਂ ਫੋਨ ਤੇ ਲੱਗੇ ਹੋਏ ਨੇ ਤਾਂ ਬੱਚੇ ਵੀ ਦੇਖਦੇ ਆ, ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਯਾਰ ਅਸੀਂ ਵੀ ਫੋਨ ਦੇਖਣਾ ਕੀ ਹੈ ਵਿੱਚ। ਤੁਸੀਂ ਇਦਾਂ ਦੀ ਕਿਹੜੀ ਚੀਜ਼ ਇੱਕ ਲਿਆਂਦੀ ਹੈ ਜਿਹਦੇ ਕਰਕੇ ਬੱਚੇ ਉਹ ਨਾਲ ਜੁੜ ਰਹੇ ਨੇ ਗੁਰਬਾਣੀ ਦੇ?
ਮੇਰਾ ਵਿਚਾਰ ਹੈ ਕਿ ਬੱਚਿਆਂ ਨੂੰ ਫੋਨ ਤੋਂ, ਆਈਪੈਡ ਤੋਂ, ਆਈਫੋਨ ਤੋਂ ਜਾਂ ਇੱਦਾਂ ਦੀਆਂ ਟੈਕਨੋਲੋਜੀ ਵਾਲੀਆਂ ਚੀਜ਼ਾਂ ਤੋਂ ਜਿੰਨਾ ਦੂਰ ਰੱਖ ਸਕੀਏ ਉਨਾ ਹੀ ਚੰਗਾ। ਉਹ ਦੇਖਣਾ ਹੀ ਹੈ ਤਾਂ ਫਿਰ ਕੁਛ ਇਸ ਤਰ੍ਹਾਂ ਦਾ ਦੇਖਣ ਜਿਹਦੇ ਨਾਲ ਉਹ ਆਪਣੇ ਮੂਲ ਦੇ ਨਾਲ, ਆਪਣੇ ਜੜ੍ਹਾਂ ਦੇ ਨਾਲ ਜੁੜੇ ਰਹਿਣ। ਸਾਡਾ ਵਿਚਾਰ ਸੀ ਕਿ ਅਸੀਂ ਖਾਲਸਾ ਫੁਲਵਾੜੀ ਵਰਗਾ ਇੱਕ ਪਲੇਟਫਾਰਮ ਤਿਆਰ ਕਰੀਏ, ਸਿੱਖੀ ਦੇ ਨਾਲ ਚੰਗੇ ਗੁਣ ਧਾਰਨ ਕਰਨ, ਬੱਚਿਆਂ ਦਾ ਜੀਵਨ ਵੀ ਵਧੀਆ ਹੋਵੇ, ਮਾਪਿਆਂ ਦਾ ਵੀ।
ਤੁਸੀਂ ਨਾਲ ਨਾਲ ਆਪਣੀ ਪ੍ਰੋਫੈਸ਼ਨਲ ਲਾਈਫ ਵੀ ਮੈਨੇਜ ਕਰਦੇ ਹੋ, ਤੁਸੀਂ ਨਾਲ ਨਾਲ ਬੱਚਿਆਂ ਵਾਸਤੇ ਤੁਸੀਂ ਆਹ ਚੀਜ਼ ਕਰ ਰਹੇ ਹੋ, ਤੁਸੀਂ ਰੀਸੈਂਟਲੀ ਬੁੱਕਸ ਵੀ ਲਿਖੀਆਂ ਹੁਣੇ, ਤੁਸੀਂ ਐਜ਼ ਅ ਰਾਗੀ ਜਿਹੜਾ ਤੁਸੀਂ ਕੀਰਤਨ ਵੀ ਜਿਹੜਾ ਬਹੁਤ ਅੱਛਾ ਕਰਦੇ ਹੋ, ਤੇ ਇੰਨਾ ਸਾਰਾ ਕੁਝ ਇਕੱਠਾ ਜਾਣਨਾ ਚਾਹੂੰਗਾ ਕਿੱਦਾਂ ਮੈਨੇਜ ਹੋ ਜਾਂਦਾ ਸਾਰਾ ਕੁਝ?
ਕਿ ਜਦੋਂ ਵੀ ਕੋਈ ਕਾਰਜ ਕਰਨਾ, ਉਹਦੀ ਇੱਕ ਤਰਜੀਹ, ਜਿਹਨੂੰ ਆਪਾਂ ਕਹਿੰਦੇ ਪੰਜਾਬੀ ਜਾਂ ਇੰਗਲਿਸ਼ ਕੀ ਹੈ ਪ੍ਰਾਇਓਰਿਟੀ, ਉਹਦੀ ਪ੍ਰਾਇਓਰਿਟੀ ਸੈੱਟ ਕਰ ਲਓ, ਤੁਹਾਡੇ ਲਈ ਜ਼ਰੂਰੀ ਚੀਜ਼ ਕਿਹੜੀ ਹੈ। Do, drop, delegate ਤੇ ਡੈਫਰ, ਕਿ ਜਿਹੜਾ ਕੰਮ ਤੁਸੀਂ ਕਰ ਸਕਦੇ ਹੋ ਤੁਸੀਂ ਕਰੋ, ਜਿਹੜਾ ਤੁਸੀਂ ਨਹੀਂ ਕਰ ਸਕਦੇ ਕਿਸੇ ਤੋਂ ਕਰਵਾਇਆ ਜਾ ਸਕਦਾ ਤੁਸੀਂ ਡੈਲੀਗੇਟ ਕਰ ਦਿਓ, ਜਿਹੜਾ ਕੰਮ ਤੁਹਾਡੇ ਲਈ ਨਹੀਂ ਜ਼ਰੂਰੀ ਉਹਨੂੰ ਡਰੋਪ ਕਰ ਦਿਓ, ਤੇ ਜਿਹੜਾ ਕੰਮ ਕੱਲ੍ਹ ਤੇ ਪਾਇਆ ਜਾ ਸਕਦਾ ਉਹਨੂੰ ਉਹਦੇ ਤੇ ਪਾ ਦਿਓ।
ਗੁਰਬਾਣੀ ਕਿੰਨਾ ਕੁ ਪ੍ਰਭਾਵ ਪਾਉਂਦੀ ਹੈ ਤੁਹਾਡੇ ਪ੍ਰੋਫੈਸ਼ਨਲ ਕਰੀਅਰ ਤੇ, ਤੁਹਾਨੂੰ ਐਜ਼ ਅ ਹਿਊਮਨ, ਤੁਹਾਨੂੰ ਐਜ਼ ਅ ਪਰਸਨ ਕਿੰਨਾ ਕੁ ਡਿਵੈਲਪ ਹੋਣ ਦੇ ਵਿੱਚ ਹੈਲਪ ਕਰਦੀ ਹੈ?
ਗੁਰਬਾਣੀ ਜਿਹੜੀ ਅਥਾਹ ਸਮੁੰਦਰ ਹੈ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਰਤਨ ਪਦਾਰਥ ਜਿਹੜੇ ਨੇ ਗੁਰਬਾਣੀ ਅੰਦਰ, ਹੀਰੇ ਲਾਲ ਜਵਾਹਰਾਤ ਜਿਹੜੇ ਵੀ ਸ਼ਬਦ ਨੇ, ਉਹਨਾਂ ਦੇ ਖੋਜੀ ਬਣੀਏ, ਉਹਨਾਂ ਨੂੰ ਪੜ੍ਹੀਏ, ਨਾ ਕਿ ਸਿਰਫ ਉੱਤੋਂ ਉੱਤੋਂ ਪੜ੍ਹ ਕੇ ਗਾਈਏ। ਸ਼ਬਦ ਦੀ ਵਿਚਾਰ ਕਰਨੀ ਚਾਹੀਦੀ ਹੈ, ਨਾ ਕਿ ਸਿਰਫ ਤੇ ਸਿਰਫ ਇਹਨੂੰ ਗਾਉਣ ਤੱਕ ਸੀਮਿਤ ਰੱਖਣਾ ਜਾਂ ਪੜ੍ਹਨ ਤੱਕ। ਕੋਈ ਵੀ ਮਸਲਾ ਲੈ ਲਓ ਜੀਵਨ ਦਾ, ਮੈਨੂੰ ਲੱਗਦਾ ਤੁਸੀਂ ਬਸ ਵਿਚਾਰੋ ਤਾਂ ਸਹੀ, ਪੜ੍ਹੋ ਤਾਂ ਸਹੀ, ਜਾਣੋ ਤਾਂ ਸਹੀ, ਮੈਨੂੰ ਲੱਗਦਾ ਤੁਹਾਨੂੰ ਗੁਰਬਾਣੀ ਅੰਦਰ ਹਰੇਕ ਸਵਾਲ ਦਾ ਜਵਾਬ ਮਿਲ ਜਾਂਦਾ।
ਕੀਰਤਨ ਨੂੰ ਐਜ਼ ਅ ਪ੍ਰੋਫੈਸ਼ਨ ਲੈ ਕੇ ਬੜੇ ਜਣੇ ਜਿਹੜਾ ਉਹ ਚੱਲ ਰਹੇ ਆ, ਮੇਰਾ ਇਹੀ ਸਵਾਲ ਹੋਏਗਾ ਕਿ ਤੁਸੀਂ ਇਹਨੂੰ ਐਜ਼ ਅ ਪ੍ਰੋਫੈਸ਼ਨ ਕਿਉਂ ਨਹੀਂ ਲਿਆ?
ਹਰ ਸਿੱਖ ਨੂੰ ਚਾਹੀਦਾ ਕਿ ਉਹ ਗੁਰਬਾਣੀ ਕੀਰਤਨ ਸੁਣੇ ਜਾਂ ਕਰੇ। ਕਿਰਤ ਕਮਾਉਣ ਦਾ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਹੈ, ਮੈਂ ਚਾਹੁੰਦਾ ਕਿ ਉਹਨੂੰ ਪ੍ਰਾਇਮਰੀ ਤੌਰ 'ਤੇ ਰੱਖਿਆ ਜਾਏ। ਤਾਂ ਮੇਰਾ ਪ੍ਰਾਇਮਰੀ ਸੋਰਸ ਆਫ ਇਨਕਮ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਹੋਵੇ ਜਿਹਦੇ ਨਾਲ ਮੇਰੇ ਅਧਿਆਤਮਿਕ ਜੀਵਨ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਨੈਗੇਟਿਵ ਪ੍ਰਭਾਵ ਨਾ ਪਵੇ। ਜਿਹੜੇ ਕੀਰਤਨ ਕਰਦੇ ਨੇ ਉਹਨਾਂ ਦਾ ਸਤਿਕਾਰ ਕਰੀਏ, ਲੇਕਿਨ ਨਾਲ ਨਾਲ ਇਹ ਹੈ ਕਿ ਕੀਰਤਨ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਹਰੇਕ ਕੀਰਤਨੀਏ ਨੂੰ ਚਾਹੀਦਾ ਕਿ ਉਹ ਆਪਣੇ ਕਿਰਤ ਬਾਰੇ ਵੀ ਸੋਚੇ।
ਗੁਰੂ ਸਾਹਿਬਾਨ ਦੇ ਜੀਵਨ ਦੇ ਉੱਪਰ ਲੈ ਕੇ ਹੋਰ ਮੂਵੀਜ਼ ਆਉਂਦੀਆਂ ਨੇ ਤੇ ਉਹਦੇ ਉੱਪਰ ਨਾ ਇੱਕ ਕਹਿ ਲਓ ਕਿ ਸਾਡੇ ਜਿਹੜੇ ਸਿੱਖ ਪ੍ਰਚਾਰਕ ਨੇ ਜਾਂ ਜਿਹੜੇ ਸਾਡੇ ਮੋਢੀ ਨੇ, ਉਹਨਾਂ ਵੱਲੋਂ ਇੱਕ ਸੈਂਸਰ ਲਗਾ ਦਿੱਤਾ ਜਾਂਦਾ ਕਿ ਜੀ ਇਹ ਚੀਜ਼ ਅਸੀਂ ਚਲਾ ਨਹੀਂ ਸਕਦੇ, ਸੌਰੀ।
ਚਾਰ ਸਾਹਿਬਜ਼ਾਦੇ ਜਾਂ ਹੋਰ ਇਤਿਹਾਸਕ ਜਿਹੜੇ ਜਿੱਤੇ ਇਤਿਹਾਸਕ ਪਾਤਰ ਨੇ, ਉਹ ਆਪਾਂ ਮੇਰੇ ਖਿਆਲ ਨਾਲ ਗੁਰੂ ਸਾਹਿਬਾਨ ਦੀ ਐਨੀਮੇਸ਼ਨ ਤਾਂ ਨਹੀਂ ਹੋਣੀ ਚਾਹੀਦੀ, ਨਾ ਹੀ ਗੁਰੂ ਘਰ ਦੇ ਸਿੱਖਾਂ ਦੀ ਨਿਕਟਵਰਤੀਆਂ ਦੀ ਹੋਣੀ ਚਾਹੀਦੀ ਹੈ। ਪਰ ਅਸੀਂ ਫਿਕਸ਼ਨਲ ਕਰੈਕਟਰਸ ਨਾਲ ਜ਼ਰੂਰ ਖੇਡ ਸਕਦੇ ਹਾਂ, ਉਹਨਾਂ ਦੇ ਵਿੱਚ ਸਾਡੇ ਕੋਲ ਬਹੁਤ ਲਿਬਰਟੀ ਹੁੰਦੀ ਹੈ।
ਅੱਜ ਦੀ ਜੇ ਯੂਥ ਦੀ ਗੱਲ ਕਰੀਏ ਨਾ ਤੇ ਉਹਨਾਂ ਦੇ ਰੋਲ ਮਾਡਲ ਜਿਹੜੇ ਨੇ ਉਹ ਚੇਂਜ ਹੋ ਗਏ ਆ। ਉਹ ਜਿਹੜੇ ਪੰਜਾਬੀ ਸਿੰਗਰਸ ਨੇ ਜਾਂ ਜਿਹੜੇ ਮੂਵੀ ਦੇ ਕਰੈਕਟਰਸ ਨੇ, ਉਹ ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ ਕਿ
ਇੱਕ ਗੱਲ ਸਮਝਣੀ ਜ਼ਰੂਰੀ ਹੈ ਕਿ ਪੱਗ ਦਾ ਕਰਕੇ ਉਹ ਸਿੱਖ ਨੇ ਜਾਂ ਉਹ ਉਹਨਾਂ ਦੀ ਪਛਾਣ ਹੈ, ਨਾ ਕਿ ਉਹਨਾਂ ਕਰਕੇ ਪੱਗ ਦਾ ਮਾਣ ਹੈ।
ਅੱਜ ਗੁਰਸਿੱਖੀ ਦੀ ਗੱਲ ਕਰੀਏ ਤਾਂ ਪ੍ਰਚਾਰ ਪ੍ਰਸਾਰ ਉਸ ਲੈਵਲ ਤੇ ਹੋ ਰਿਹਾ ਹੈ ਕਿ ਅੱਜ ਹਰ ਇੱਕ ਜਿਹੜਾ ਬੱਚਾ ਹੈ ਉਹ ਵੀ ਜਾਣੂ ਹੈ ਉਹ ਛੋਟੀ ਛੋਟੀ ਚੀਜ਼ ਤੋਂ। ਪਰ ਕਿਉਂਕਿ ਅੱਜ ਯੁੱਗ ਜਿਹੜਾ ਹੈ ਉਹ ਅਸੀਂ ਕਹਿੰਦੇ ਹਾਂ ਬੜਾ ਤਕਨੀਕੀ ਯੁੱਗ ਹੈ, ਬੱਚਾ ਜਿਹੜਾ ਹਰ ਇੱਕ ਅੱਜ ਟੈਕਨੋਲੋਜੀ ਦੇ ਨਾਲ ਜੁੜਿਆ ਹੋਇਆ ਹੈ ਤੇ ਕਿਤੇ ਉਹ ਚੀਜ਼ ਜਿਹੜੀ ਅੱਜ ਸਾਨੂੰ ਬਹੁਤ ਜ਼ਰੂਰਤ ਹੈ ਉਹ ਚੀਜ਼ ਨੂੰ ਨਾਲ ਲਿਆਉਣ ਦੀ ਕਿ ਅਸੀਂ ਟੈਕਨੋਲੋਜੀ ਨੂੰ ਨਾਲ ਲਿਆ ਕੇ ਕਿੱਦਾਂ ਅਸੀਂ ਪ੍ਰਚਾਰ ਪ੍ਰਸਾਰ ਕਰ ਸਕਦੇ ਹਾਂ ਗੁਰਬਾਣੀ ਦਾ। ਤੇ ਇਸੇ ਚੀਜ਼ ਨੂੰ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ। ਸਾਡੇ ਨਾਲ ਅੱਜ ਪਰਮਿੰਦਰ ਸਿੰਘ ਵੀਰ ਜੀ ਮੌਜੂਦ ਨੇ, ਮੈਲਬੌਰਨ ਤੋਂ, Australia ਤੋਂ ਨੇ, ਜਿਨ੍ਹਾਂ ਨੇ ਬੜਾ ਵਧੀਆ ਇੱਕ ਉਪਰਾਲਾ ਕੀਤਾ ਹੈ ਤੇ ਤੁਹਾਡੇ ਨਾਲ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਮਿਲਵਾਵਾਂਗੇ ਕਿ ਉਹਨਾਂ ਨੇ ਕਿਹੜੀ ਨਵੀਂ ਚੀਜ਼ ਸਟਾਰਟ ਕੀਤੀ ਹੈ ਜਿਸ ਨਾਲ ਅੱਜ ਬੱਚੇ ਬਹੁਤ ਜ਼ਿਆਦਾ ਜੁੜ ਰਹੇ ਨੇ। ਅੱਜ ਛੋਟੇ ਹੁੰਦੇ ਬੱਚੇ ਜਿਹੜੇ ਨੇ, ਜਿਹੜੇ ਰਾਈਮ ਸੁਣਦੇ ਨੇ, ਉਹ ਬੱਚੇ ਵੀ ਗੁਰਸਿੱਖੀ ਦੇ ਨਾਲ ਜੁੜ ਰਹੇ ਨੇ। ਕਿਸ ਤਰੀਕੇ ਨਾਲ ਤਬਦੀਲੀ ਲਿਆਂਦੀ ਹੈ, ਕਿੱਦਾਂ ਆਈਡੀਆ ਆਇਆ ਸੀ ਮਾਈਂਡ ਦੇ ਵਿੱਚ, ਮਿਲਵਾਉਂਦੇ ਹਾਂ ਤੁਹਾਨੂੰ ਵੀਰ ਜੀ ਨਾਲ ਤੇ ਗੱਲਬਾਤ ਕਰਾਉਂਦੇ ਹਾਂ। ਸਵਾਗਤ ਹੈ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵੀਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਆਪਣਾ। ਤੇ ਜਿਵੇਂ ਹੁਣੇ ਮੈਂ ਗੱਲ ਕਰ ਰਿਹਾ ਸੀਗਾ ਕਿ ਟੈਕਨੋਲੋਜੀ ਦਾ ਟਾਈਮ ਹੈ ਅੱਜ ਦਾ, ਤੇ ਬੱਚੇ ਜਿਹੜੇ ਨੇ ਉਹ ਛੋਟੇ ਹੁੰਦਿਆਂ ਤੋਂ ਹੀ ਪੇਰੈਂਟਸ ਨੂੰ ਦੇਖਦੇ ਆ ਕਿ ਮਾਂ-ਬਾਪ ਦੋਨੋਂ ਫੋਨ ਤੇ ਲੱਗੇ ਹੋਏ ਨੇ, ਤਾਂ ਬੱਚੇ ਵੀ ਦੇਖਦੇ ਆ, ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਯਾਰ ਅਸੀਂ ਵੀ ਫੋਨ ਦੇਖਣਾ ਕੀ ਹੈ ਵਿੱਚ।
ਜੀ।
ਬਟ ਦੂਜੇ ਪਾਸੇ ਗੱਲ ਕਰੀਏ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਇੱਦਾਂ ਦੀਆਂ ਚੀਜ਼ਾਂ ਵੀ ਅਵੇਲੇਬਲ ਨੇ ਜਿਹੜੀਆਂ ਕਿ ਬੱਚਿਆਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ।
ਜੀ।
ਬਟ ਤੁਸੀਂ ਇੱਦਾਂ ਦੀ ਕਿਹੜੀ ਚੀਜ਼ ਇੱਕ ਲਿਆਂਦੀ ਹੈ ਜਿਹਦੇ ਕਰਕੇ ਬੱਚੇ ਉਹ ਨਾਲ ਜੁੜ ਰਹੇ ਨੇ ਗੁਰਬਾਣੀ ਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅਮਨਜੋਤ ਸਿੰਘ ਜੀ, ਮੈਂ ਦੱਸਣਾ ਚਾਹੁੰਦਾ ਕਿ ਮੇਰਾ ਵਿਚਾਰ ਹੈ ਕਿ ਬੱਚਿਆਂ ਨੂੰ ਫੋਨ ਤੋਂ, ਆਈਪੈਡ ਤੋਂ, ਆਈਫੋਨ ਤੋਂ ਜਾਂ ਇੱਦਾਂ ਦੀ ਟੈਕਨੋਲੋਜੀ ਵਾਲੀਆਂ ਚੀਜ਼ਾਂ ਤੋਂ ਜਿੰਨਾ ਦੂਰ ਰੱਖ ਸਕੀਏ ਉਨਾ ਹੀ ਚੰਗਾ ਹੈ।
ਜੀ।
ਠੀਕ ਹੈ, ਪਰ ਫਿਰ ਵੀ ਜੇ ਸਾਡੇ ਘਰਾਂ ਦੇ ਵਿੱਚ ਇਹ ਚੀਜ਼ ਹੁਣ ਆ ਗਈ ਹੈ, ਟੈਕਨੋਲੋਜੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ, ਤਾਂ ਕਿਉਂ ਨਾ ਉਹਨਾਂ ਨੂੰ ਕੋਈ ਬਦਲ ਦਿੱਤਾ ਜਾਵੇ ਕਿ ਉਹਨਾਂ ਉਹ ਦੇਖਣਾ ਹੀ ਹੈ ਤਾਂ ਫਿਰ ਕੁਛ ਇਸ ਤਰ੍ਹਾਂ ਦਾ ਦੇਖਣ ਜਿਹਦੇ ਨਾਲ ਉਹ ਆਪਣੇ ਮੂਲ ਦੇ ਨਾਲ, ਆਪਣੇ ਜੜ੍ਹਾਂ ਦੇ ਨਾਲ ਜੁੜੇ ਰਹਿਣ।
ਹੂੰ।
ਸੋ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਇਆਂ ਸਾਡਾ ਵਿਚਾਰ ਸੀ ਕਿ ਅਸੀਂ ਖਾਲਸਾ ਫੁਲਵਾੜੀ ਵਰਗਾ ਇੱਕ ਪਲੈਟਫਾਰਮ ਤਿਆਰ ਕਰੀਏ ਜਿਹਦੇ ਰਾਹੀਂ ਅਸੀਂ ਬੱਚਿਆਂ ਤਾਈਂ ਪਹੁੰਚ ਕਰ ਸਕੀਏ। ਬੱਚੇ ਜੇ ਦੇਖਣ ਤਾਂ ਉਹਨਾਂ ਨੂੰ ਰਾਈਮਸ ਜਿਹੜੀਆਂ ਸੁਤੇ ਸਿੱਧ ਯਾਦ ਹੋ ਜਾਂਦੀਆਂ ਜਾਂ ਦੇਖ ਕੇ ਉਹਨਾਂ ਨੂੰ ਅਟਰੈਕਟ ਕਰਦੀਆਂ ਨੇ, ਉਹਨਾਂ ਤੋਂ ਬੱਚੇ ਆਡੀਓ ਵਿਜ਼ੂਅਲਸ ਤੋਂ ਬੜਾ ਕੁਝ ਸਿੱਖਦੇ ਆ।
ਜੀ ਜੀ ਜੀ।
ਅਤੇ ਉਹਨਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਪੇਸ਼ ਕਰੀਏ ਕਿ ਬੱਚੇ ਸਿੱਖੀ ਦੇ ਨਾਲ ਚੰਗੇ ਗੁਣ ਧਾਰਨ ਕਰਨ, ਬੱਚਿਆਂ ਦਾ ਜੀਵਨ ਵੀ ਵਧੀਆ ਹੋਵੇ, ਮਾਪਿਆਂ ਦਾ ਵੀ, ਅਤੇ ਉਹ ਜੇ ਉਹ ਕੁਝ ਗ੍ਰਹਿਣ ਕਰ ਹੀ ਰਹੇ ਆ ਟੈਕਨੋਲੋਜੀ ਤੋਂ ਆਡੀਓ ਵਿਜ਼ੂਅਲ ਜ਼ਰੀਏ ਤਾਂ ਉਹ ਕੁਛ ਚੰਗਾ ਕਰਨ, ਨਾ ਕਿ ਸਿਰਫ ਨਿਰਾ ਐਂਟਰਟੇਨਮੈਂਟ ਜਾਂ ਸਿਰਫ ਇੱਕ।
ਹੂੰ ਹੂੰ ਹੂੰ।
ਮੈਨੂੰ ਇੱਕ ਇਹ ਵੀ ਹੈ ਕਿ ਜਦੋਂ ਆਪਾਂ ਦੇਖਦੇ ਹਾਂ ਕੋਈ ਹੋਰ ਤਰ੍ਹਾਂ ਦੇ ਕਾਰਟੂਨ ਵੈਸਟਰਨਾਈਜ਼ ਜਾਂ ਉਹਨਾਂ ਦਾ ਪ੍ਰਭਾਵ ਵੀ ਸਾਡੇ ਨਾਲ ਕਿਤੇ ਨਾ ਕਿਸੇ ਤਰੀਕੇ ਸਾਡੇ ਕਲਚਰ 'ਤੇ ਪੈ ਰਿਹਾ, ਘਰਾਂ ਦੇ ਵਿੱਚ ਪੈ ਰਿਹਾ।
ਬਿਲਕੁਲ ਬਿਲਕੁਲ।
ਸੋ ਕਿਉਂ ਨਾ ਆਪਣਾ ਕੁਝ ਇਸ ਤਰ੍ਹਾਂ ਦਾ ਹੋਵੇ ਜਿਸ ਦੇ ਨਾਲ ਉਹਨਾਂ 'ਤੇ ਪ੍ਰਭਾਵ ਉਸ ਤਰ੍ਹਾਂ ਦਾ ਚੰਗਾ ਪ੍ਰਭਾਵ ਪਵੇ ਅਤੇ ਉਹ ਸਿੱਖੀ ਜਾਂ ਵੈਲਿਊਜ਼ ਨੇ ਜਿਹੜੀਆਂ ਉਹਨਾਂ ਨਾਲ ਜੁੜਨ, ਉਹਨਾਂ ਤੋਂ ਕੁਝ ਸਿੱਖ ਸਕਣ।
ਵੀਰ ਜੀ, ਮੈਂ ਥੋੜ੍ਹੀ ਅਗਰ ਤੁਹਾਡੀ ਬੈਕਗ੍ਰਾਉਂਡ ਦੀ ਗੱਲ ਕਰਾਂ, ਤੁਹਾਡਾ IT related background ਹੈਗਾ, ਬਟ ਐਨੀਮੇਸ਼ਨ ਐਂਡ ਮਲਟੀਮੀਡੀਆ ਇਹ ਥੋੜ੍ਹਾ ਡਿਫਰੈਂਟ ਹੋ ਜਾਂਦਾ।
ਜੀ।
ਫਿਰ ਤੁਸੀਂ ਇਸ ਪਾਸੇ ਇਹ ਚੀਜ਼ ਕਿੱਦਾਂ ਸੋਚੀ?
ਦੇਖੋ, ਵੈਸੇ ਮੈਂ ਪੇਸ਼ੇ ਵਜੋਂ IT professional ਹਾਂ, ਸ਼ੁਰੂ ਤੋਂ ਮੈਨੂੰ 15 ਸਾਲ ਹੋ ਗਏ ਇਸ ਪੇਸ਼ੇ ਦੇ ਵਿੱਚ, ਅਤੇ ਜਿਵੇਂ ਜੀਵਨ ਦੇ ਸਫ਼ਰ ਦੇ ਵਿੱਚ ਜਿਵੇਂ ਜਿਵੇਂ ਮੋੜ ਆਈ ਜਾਂਦੇ ਨੇ, ਅਲੱਗ-ਅਲੱਗ ਪੜਾਅ ਆਈ ਜਾਂਦੇ ਨੇ, ਤੁਹਾਨੂੰ ਵੀ ਤੁਹਾਡੀ ਸੋਚਣ ਦੀ, ਸਮਝਣ ਦੀ ਸਮਰੱਥਾ ਜਾਂ ਕਪੈਸਿਟੀ ਜਾਂ ਨਜ਼ਰੀਆ ਉਹ ਵੀ ਡਿਵੈਲਪ ਹੁੰਦਾ ਜਾਂਦਾ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਜਦੋਂ ਮੈਂ ਵਿਦੇਸ਼ ਗਿਆ, ਫਿਰ ਉਸ ਤੋਂ ਬਾਅਦ ਮੇਰਾ ਪਰਿਵਾਰ ਵਧਿਆ, ਮੇਰਾ ਆਨੰਦ ਕਾਰਜ ਹੋਇਆ, ਬੱਚੇ ਹੋਏ, ਤਾਂ ਮੈਨੂੰ ਮਹਿਸੂਸ ਹੋਇਆ ਕਿ ਬੱਚਿਆਂ ਲਈ ਕੁਝ ਨਾ ਕੁਝ ਇਸ ਤਰ੍ਹਾਂ ਦਾ ਬਣਾਉਣਾ ਜ਼ਰੂਰੀ ਹੈ ਤੇ ਜ਼ਰੂਰੀ ਹੈ ਕਿਉਂਕਿ ਸਾਡੇ ਬੱਚੇ ਵੀ ਦੇਖਦੇ ਸਨ। ਇਹ ਚੀਜ਼ਾਂ ਇਮੋਸ਼ਨਲੀ ਬੱਚਿਆਂ ਨੂੰ ਅਟਰੈਕਟ ਕਰਦੀਆਂ ਹਨ ਜਾਂ ਉਹ ਸਿੱਖ ਸਕਦੇ ਇਹਨਾਂ ਚੀਜ਼ਾਂ ਤੋਂ। ਇਸ ਕਰਕੇ ਫਿਰ ਉੱਥੋਂ ਅਸੀਂ ਖਾਲਸਾ ਫੁਲਵਾੜੀ ਬਾਰੇ ਜਿਹੜਾ ਫੁਰਨਾ ਆਇਆ ਉਹਨੂੰ ਲਿਆਂਦਾ ਅਤੇ ਹੁਣ ਅਸੀਂ ਤਕਰੀਬਨ ਕੋਸ਼ਿਸ਼ ਕਰਦੇ ਹਾਂ ਕੁਝ ਨਾ ਕੁਝ ਨਵਾਂ ਨਵਾਂ, ਨਵੇਂ ਤੋਂ ਭਾਵ ਕਿ ਕੁਝ ਨਾ ਕੁਝ ਗੁਰਮਤਿ ਦਾਇਰੇ ਦੇ ਅੰਦਰ ਰਹਿ ਕੇ ਕੁਝ ਨਾ ਕੁਝ ਪੇਸ਼ ਕਰਦੇ ਰਹੀਏ ਤਾਂ ਜੋ ਬੱਚੇ ਉਹਨਾਂ ਤੋਂ ਸਿੱਖਦੇ ਰਹਿਣ। ਸੋ ਹੈ ਤਾਂ ਇਹ ਪੂਰੀ ਅਲੱਗ ਫੀਲਡ ਮਲਟੀਮੀਡੀਆ ਦੀ ਹੈ, ਪਰ ਨਾਲ ਨਾਲ ਆਪਣੇ ਪੇਸ਼ੇ ਦੇ ਔਰ ਪਰਿਵਾਰ ਦੇ ਕੋਸ਼ਿਸ਼ ਕਰਦਾ ਕਿ ਇਸ ਚੀਜ਼ ਨੂੰ ਮੈਨੇਜ ਕੀਤਾ ਜਾਏ ਅਤੇ ਕੁਝ ਨਾ ਕੁਝ ਸੰਗਤਾਂ ਦੀ ਸੇਵਾ 'ਚ ਪੇਸ਼ ਕਰਦੇ ਰਹੀਏ। ਹਾਂਜੀ।
ਵੀਰ ਜੀ, ਜੇ ਮੈਂ ਗੱਲ ਕਰਾਂ, ਮਤਲਬ you are ਕਿ ਮੈਂ ਜੇ ਜਿੰਨਾ ਕੁ ਤੁਹਾਨੂੰ ਦੇਖਦਾ, ਜਿੰਨਾ ਕੁ ਤੁਹਾਨੂੰ ਮੈਂ ਜਾਣਿਆ ਕਿ you are like a bouquet, ਕਿ ਅਲੱਗ-ਅਲੱਗ ਫਲਾਵਰਸ ਨੇ। ਤੁਸੀਂ ਨਾਲ ਨਾਲ ਆਪਣੀ ਪ੍ਰੋਫੈਸ਼ਨਲ ਲਾਈਫ ਹੀ ਮੈਨੇਜ ਕਰਦੇ ਹੋ, ਤੁਸੀਂ ਨਾਲ ਨਾਲ ਬੱਚਿਆਂ ਵਾਸਤੇ ਤੁਸੀਂ ਆਹ ਚੀਜ਼ ਕਰ ਰਹੇ ਹੋ, ਤੁਸੀਂ ਰੀਸੈਂਟਲੀ ਬੁੱਕਸ ਵੀ ਲਿਖੀਆਂ ਹੁਣੇ, ਤੁਸੀਂ ਐਜ਼ ਅ ਰਾਗੀ ਜਿਹੜਾ ਤੁਸੀਂ ਕੀਰਤਨ ਵੀ ਜਿਹੜਾ ਬਹੁਤ ਅੱਛਾ ਕਰਦੇ ਹੋ, ਤੇ ਇੰਨਾ ਸਾਰਾ ਕੁਝ ਇਕੱਠਾ ਜਾਣਨਾ ਚਾਹੂੰਗਾ, ਕਿੱਦਾਂ ਮੈਨੇਜ ਹੋ ਜਾਂਦਾ ਸਾਰਾ ਕੁਝ?
ਹਾਂਜੀ। ਦੇਖੋ, ਇਹਦੇ ਲਈ ਮਹਾਰਾਜ ਦਾ ਸ਼ੁਕਰ ਹੈ ਕਿ ਉਹਨਾਂ ਦੀ ਕਿਰਪਾ ਸਦਕਾ ਹੀ ਸਾਰਾ ਕੁਝ ਹੁੰਦਾ। ਪਰ ਜਿੱਥੋਂ ਤੱਕ ਇਸ ਨੂੰ ਮੈਨੇਜ ਕਰਨ ਦੀ, ਸਮੇਂ ਨੂੰ ਮੈਨੇਜ ਕਰਨ ਦੀ ਗੱਲ ਹੈ, ਮੈਨੂੰ ਲੱਗਦਾ ਕਿ ਉਹਦੇ ਵਿੱਚ ਕੁਝ ਕੁ ਨੁਕਤੇ ਆ ਜੋ ਮੈਂ ਫੋਲੋ ਕਰਦਾ ਅਤੇ ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ।
ਜੀ ਬਿਲਕੁਲ ਬਿਲਕੁਲ।
ਪਹਿਲਾ ਇਹ ਕਿ ਜਦੋਂ ਵੀ ਕੋਈ ਕਾਰਜ ਕਰਨਾ, ਉਹਦੀ ਇੱਕ ਤਰਜੀਹ, ਜਿਹਨੂੰ ਆਪਾਂ ਕਹਿੰਦੇ ਪੰਜਾਬੀ ਜਾਂ ਇੰਗਲਿਸ਼ ਕੀ ਹੈ ਪ੍ਰਾਇਓਰਿਟੀ, ਉਹਦੀ ਪ੍ਰਾਇਓਰਿਟੀ ਸੈੱਟ ਕਰ ਲਓ, ਤੁਹਾਡੇ ਲਈ ਜ਼ਰੂਰੀ ਚੀਜ਼ ਕਿਹੜੀ ਹੈ। ਅਤੇ ਉਸ ਦੇ ਨਾਲ ਨਾਲ ਮੈਂ ਵੀ ਫੋਲੋ ਕਰਦਾ ਕਿ do, drop, delegate ਅਤੇ ਡੈਫਰ, ਕਿ ਜਿਹੜਾ ਕੰਮ ਤੁਸੀਂ ਕਰ ਸਕਦੇ ਹੋ ਤੁਸੀਂ ਕਰੋ, ਜਿਹੜਾ ਤੁਸੀਂ ਨਹੀਂ ਕਰ ਸਕਦੇ ਕਿਸੇ ਤੋਂ ਕਰਵਾਇਆ ਜਾ ਸਕਦਾ ਤੁਸੀਂ ਡੈਲੀਗੇਟ ਕਰ ਦਿਓ, ਜਿਹੜਾ ਕੰਮ ਤੁਹਾਡੇ ਲਈ ਨਹੀਂ ਜ਼ਰੂਰੀ ਉਹਨੂੰ ਡਰੋਪ ਕਰ ਦਿਓ, ਅਤੇ ਜਿਹੜਾ ਕੰਮ ਕੱਲ੍ਹ 'ਤੇ ਪਾਇਆ ਜਾ ਸਕਦਾ ਉਹਨੂੰ ਉਹਦੇ 'ਤੇ ਪਾ ਦਿਓ।
ਹੂੰ
ਪਰ ਜਿਹੜੀਆਂ ਚੀਜ਼ਾਂ ਪ੍ਰਾਇਓਰਿਟੀ 'ਤੇ ਨੇ ਉਹ ਤੁਸੀਂ ਖੁਦ ਕਰਨੀਆਂ ਨੇ, ਉਹ ਪਹਿਲੇ ਦੇ ਆਧਾਰ 'ਤੇ ਰੱਖੋ ਉਹਨਾਂ ਨੂੰ। ਸੋ ਇੱਦਾਂ ਦੇ ਕੁਝ ਨੁਕਤੇ ਨੇ। ਉਸ ਤੋਂ ਇਲਾਵਾ ਸਮੇਂ ਦੀ ਬਰਬਾਦੀ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਨਾ ਕੀਤੀ ਜਾਵੇ। ਜਿਹੜੀ ਆ ਸੋਸ਼ਲ ਮੀਡੀਆ ਦੀ ਬਲਾਈਂਡਲੀ ਜਿਹੜੀ ਆਪਾਂ ਸਕਰੋਲਿੰਗ ਕਰਦੇ ਹਾਂ ਉਹ ਤੋਂ ਬਚਿਆ ਜਾਏ, ਜਾਂ ਕਿਸੇ OTT platform 'ਤੇ ਕੋਈ ਬਿੰਜ ਵਾਚਿੰਗ ਨਾ ਕੀਤੀ ਜਾਏ।
ਹੂੰ ਹੂੰ ਹੂੰ
ਸੋ ਜਦੋਂ ਤੁਸੀਂ ਇਸ ਤਰ੍ਹਾਂ ਦੇ ਨੁਕਤੇ ਕਰਨ ਲੱਗ ਜਾਓ, ਮੈਨੂੰ ਲੱਗਦਾ ਸਮਾਂ ਜਿਹੜਾ ਤੁਹਾਡਾ ਫਿਰ ਸਾਥ ਦਿੰਦਾ। ਜੇ ਤੁਸੀਂ ਅੱਜ ਸਮੇਂ ਨੂੰ ਸਾਂਭਦੇ ਹੋ ਤਾਂ ਸਮਾਂ ਵੀ ਤੁਹਾਡਾ ਫਿਰ ਧਿਆਨ ਰੱਖਦਾ, ਫਿਰ ਤੁਸੀਂ ਉਹ ਮੈਨੇਜ ਕਰਨ ਜੋਗੇ ਹੋ ਜਾਂਦੇ ਹੋ। ਸੋ ਕੋਸ਼ਿਸ਼ ਕਰਦੇ ਹਾਂ, ਲੇਕਿਨ ਜਿੰਨਾ ਜਿੰਨਾ ਵੀ ਹੋ ਸਕੇ ਪਰ ਇਹ ਹੈ ਵੀ ਸਮਾਂ ਬੜਾ ਬਲਵਾਨ ਹੈ, ਨਿਕਲੀ ਜਾ ਰਿਹਾ। ਸੋ ਅੰਦਰ ਆਸ ਹੁੰਦੀ ਹੈ ਵੀ ਇਹ ਵਿਅਰਥ ਨਾ ਜਾਵੇ, ਇਸ ਨੂੰ ਕਿਸੇ ਪਾਸੇ ਲੇਖੇ ਲਾਇਆ ਜਾਵੇ।
ਹੂੰ ਹੂੰ
ਸੋ ਇਸ ਤਰ੍ਹਾਂ ਦੀ ਸੋਚ ਦੇ ਨਾਲ ਤੁਰੇ ਰਹਿੰਦੇ ਹਾਂ ਤੇ ਫਿਰ ਉਹ ਸਮਾਂ ਆਪਣੇ ਆਪ ਫਿਰ ਸੁਚੱਜੇ ਪਾਸੇ ਲਾ ਰਿਹਾ, ਕੋਸ਼ਿਸ਼ ਕਰ ਰਹੇ।
ਬੀਇੰਗ ਅ ਪ੍ਰੋਫੈਸ਼ਨਲ, ਨਾਲ ਨਾਲ ਤੁਸੀਂ ਜਿਵੇਂ ਕੀਰਤਨ ਕਰਦੇ ਹੋ, ਗੁਰਬਾਣੀ ਨਾਲ ਜੁੜੇ ਹੋਏ ਹੋ, ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਗੁਰਬਾਣੀ ਕਿੰਨਾ ਕੁ ਪ੍ਰਭਾਵ ਪਾਉਂਦੀ ਹੈ ਤੁਹਾਡੇ ਪ੍ਰੋਫੈਸ਼ਨਲ ਕਰੀਅਰ ਤੇ, ਤੁਹਾਨੂੰ ਐਜ਼ ਅ ਹਿਊਮਨ, ਤੁਹਾਨੂੰ ਐਜ਼ ਅ ਪਰਸਨ ਕਿੰਨਾ ਕੁ ਡਿਵੈਲਪ ਹੋਣ ਦੇ ਵਿੱਚ ਹੈਲਪ ਕਰਦੀ ਹੈ?
ਗੁਰਬਾਣੀ ਤਾਂ ਦੇਖੋ ਇੱਕ ਇਨਸਾਨ ਦੇ ਹਰੇਕ ਪੱਖ ਨੂੰ ਡਿਵੈਲਪ ਕਰਨ ਦੇ ਸਮਰੱਥ ਹੈ। ਗੁਰਬਾਣੀ ਆਪ ਗੁਰੂ ਹੈ, ਆਪ ਰੱਬ। ਅਸੀਂ ਪੂਜਦੇ ਹਾਂ, ਅਸੀਂ ਉਹਨੂੰ ਅਪਣਾਉਂਦੇ ਹਾਂ, ਅਸੀਂ ਉਹਨੂੰ ਜੀਂਦੇ ਹਾਂ, ਗਾਉਂਦੇ ਹਾਂ, ਗੁਣਗੁਣਾਉਂਦੇ ਹਾਂ, ਪੜ੍ਹਦੇ ਹਾਂ, ਸਿੱਖਦੇ ਹਾਂ। ਸੋ ਗੁਰਬਾਣੀ ਸਾਡੇ ਹਰੇਕ ਜੀਵਨ ਦੇ ਹਰੇਕ ਪੱਖ ਨੂੰ ਪ੍ਰਭਾਵਿਤ ਕਰਦੀ ਹੈ ਔਰ ਸਾਡਾ ਫਰਜ਼ ਇਹ ਹੈ ਕਿ ਉਹ ਗੁਰਬਾਣੀ ਜਿਹੜੀ ਅਥਾਹ ਸਮੁੰਦਰ ਹੈ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਰਤਨ ਪਦਾਰਥ ਜਿਹੜੇ ਨੇ ਗੁਰਬਾਣੀ ਅੰਦਰ, ਹੀਰੇ ਲਾਲ ਜਵਾਹਰਾਤ ਜਿਹੜੇ ਵੀ ਸ਼ਬਦ ਨੇ, ਉਹਨਾਂ ਦੇ ਖੋਜੀ ਬਣੀਏ, ਉਹਨਾਂ ਨੂੰ ਪੜ੍ਹੀਏ, ਨਾ ਕਿ ਸਿਰਫ ਉੱਤੋਂ ਉੱਤੋਂ ਪੜ੍ਹ ਕੇ ਗਾਈਏ। ਸੋ ਇਹ ਜ਼ਰੂਰੀ ਹੈ ਕਿ ਅਸੀਂ ਸਮੁੰਦਰ ਹੈ ਪਰ ਅਸੀਂ ਡੁਬਕੀ ਕਿੰਨੀ ਕੁ ਲਾਉਂਦੇ, ਕਿੰਨੀ ਕੁ ਡੂੰਘੀ ਡੁਬਕੀ ਲਾਉਂਦੇ, ਸਾਡੇ ਤੇ ਹੈ।
ਹੂੰ ਹੂੰ ਹੂੰ
ਸੋ ਸਾਨੂੰ ਜ਼ਰੂਰ ਸ਼ਬਦ ਦੀ ਵਿਚਾਰ ਕਰਨੀ ਚਾਹੀਦੀ ਹੈ, ਨਾ ਕਿ ਸਿਰਫ ਤੇ ਸਿਰਫ ਇਹਨੂੰ ਗਾਉਣ ਤੱਕ ਸੀਮਿਤ ਰੱਖਣਾ ਜਾਂ ਪੜ੍ਹਨ ਤੱਕ। ਸੋ ਮੇਰਾ ਵਿਚਾਰ ਹੈ ਕਿ ਗੁਰਬਾਣੀ ਦੇ ਅੰਦਰ ਬਹੁਤ ਰਤਨ ਪਦਾਰਥ ਨੇ। ਬਾਕੀ ਉਹ ਕਿਵੇਂ ਪ੍ਰਭਾਵਿਤ ਕਰਦੀ ਹੈ, ਉਹ ਦੇਖੋ, ਗੁਰਬਾਣੀ ਦੇ ਕਿਸੇ ਵੀ ਪੰਕਤੀ ਨੂੰ, ਕਿਸੇ ਵੀ ਸ਼ਲੋਕ ਨੂੰ, ਕਿਸੇ ਵੀ ਸ਼ਬਦ ਨੂੰ ਲੈ ਲਓ, ਤੁਸੀਂ ਦੇਖੋਗੇ ਕਿ ਉਹ ਇੱਕ ਸੁਚੱਜੀ ਜੀਵਨ ਜਾਚ ਦਾ ਸੁਨੇਹਾ ਦੇ ਰਹੀ ਹੈ, ਹਰ ਵੇਲੇ ਦੇ ਰਹੀ ਹੈ, ਹਨਾ।
ਹੂੰ
ਜਿਵੇਂ ਆਪਾਂ ਕਿਸੇ ਮਸਲੇ ਤੇ ਗੱਲ ਕਰ ਲਈਏ, ਸੋਸ਼ਲ ਇਸ਼ੂ ਤੇ ਗੱਲ ਕਰ ਲਈਏ, ਕਹਿ ਲਓ ਵੀ ਅੱਜ ਕੱਲ੍ਹ ਜਾਤ ਪਾਤ ਦੇ ਮਸਲੇ ਤੇ ਗੱਲ ਕਰ ਲਈਏ, ਸ਼ਬਦ ਆਏਗਾ ਮੂਹਰੇ, ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ, ਜਾਤ ਕਾ ਗਰਬ ਨ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੇ ਬਹੁਤ ਵੇਕਾਰਾ। ਸੋ ਮੈਂ ਤਾਂ ਸਿਰਫ ਇੱਕ ਮਸਲਾ ਗੱਲ ਕਰ ਰਿਹਾ, ਇਸ ਤਰ੍ਹਾਂ ਦੇ ਬਹੁਤ ਨੇ ਮਨ ਦੇ ਮਸਲੇ, ਮਨ ਦਾ ਟਿਕਾਓ ਕਿਵੇਂ ਹੋਵੇ, ਸੰਤੋਖ ਕਿਵੇਂ ਮਿਲੇ, ਜੀਵਨ ਦੇ ਵਿੱਚ ਖੁਸ਼ੀਆਂ ਕਿਵੇਂ ਆਉਣ, ਦੁੱਖ ਨਾਲ ਕਿਵੇਂ ਨਜਿੱਠਣਾ ਹੈ, ਦੁੱਖ ਨੂੰ ਦਾਰੂ ਕਿਵੇਂ ਬਣਾਉਣਾ ਹੈ, ਹਨਾ। ਸੁੱਚ ਝੂਠ ਦਾ ਮਸਲਾ ਹੋ ਗਿਆ ਜਾਂ ਕੋਈ ਵੀ, ਜਾਂ ਮਾਂਸ ਖਾਣ ਦੇ ਮਸਲੇ ਬਾਰੇ ਬੜੇ ਅੱਜ ਕੱਲ੍ਹ ਚਰਚੇ ਚੱਲਦੇ ਨੇ।
ਹੂੰ ਹੂੰ ਹੂੰ
ਕੋਈ ਵੀ ਮਸਲਾ ਲੈ ਲਓ ਜੀਵਨ ਦਾ, ਮੈਨੂੰ ਲੱਗਦਾ ਤੁਸੀਂ ਬਸ ਵਿਚਾਰੋ ਤਾਂ ਸਹੀ, ਪੜ੍ਹੋ ਤਾਂ ਸਹੀ, ਜਾਣੋ ਤਾਂ ਸਹੀ, ਮੈਨੂੰ ਲੱਗਦਾ ਤੁਹਾਨੂੰ ਗੁਰਬਾਣੀ ਅੰਦਰ ਹਰੇਕ ਸਵਾਲ ਦਾ ਜਵਾਬ ਮਿਲ ਜਾਂਦਾ ਹੈ।
ਅੱਜ ਦੇ ਟਾਈਮ ਦੇ ਵਿੱਚ ਨਾ ਅਸੀਂ ਦੇਖਦੇ ਹਾਂ ਕਿ ਗੁਰਬਾਣੀ ਨੂੰ ਐਜ਼ ਅ ਪ੍ਰੋਫੈਸ਼ਨ, ਕੀਰਤਨ ਨੂੰ ਐਜ਼ ਅ ਪ੍ਰੋਫੈਸ਼ਨ ਲੈ ਕੇ ਬੜੇ ਜਣੇ ਜਿਹੜਾ ਉਹ ਚੱਲ ਰਹੇ ਆ। ਪਰ ਜੇ ਮੈਂ ਗੁਰਮਤਿ ਸਿਧਾਂਤ ਦੀ ਗੱਲ ਕਰਾਂ ਤਾਂ ਮੇਰੇ ਖਿਆਲ ਨਾਲ ਗੁਰੂ ਸਾਹਿਬ ਦਾ ਸਿਧਾਂਤ ਇਹ ਸੀਗਾ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੁਸੀਂ ਉਸ ਚੀਜ਼ ਦੇ ਉੱਤੇ ਬੜੇ ਵਧੀਆ ਤਰੀਕੇ ਨਾਲ ਜੋ ਦਿਖ ਰਿਹਾ ਕਿ ਤੁਸੀਂ ਪਹਿਰਾ ਦਿੰਦੇ ਹੋ, ਤੁਹਾਡਾ ਪ੍ਰੋਫੈਸ਼ਨਲ ਡਿਫਰੈਂਟ ਹੈ, ਤੁਸੀਂ ਇਹਨੂੰ ਐਜ਼ ਅ ਪ੍ਰੋਫੈਸ਼ਨ ਨਹੀਂ ਲੈ ਕੇ ਚੱਲੇ। ਮੇਰਾ ਇਹੀ ਸਵਾਲ ਹੋਏਗਾ ਕਿ ਤੁਸੀਂ ਇਹਨੂੰ ਐਜ਼ ਅ ਪ੍ਰੋਫੈਸ਼ਨ ਕਿਉਂ ਨਹੀਂ ਲਿਆ?
ਦੇਖੋ, ਮੈਂ ਨਹੀਂ ਲਿਆ ਕਿਉਂਕਿ ਮੇਰਾ ਇਹ ਸਮਝਣਾ ਹੈ ਕਿ ਗੁਰਬਾਣੀ ਕੀਰਤਨ ਕਰ ਲੈਣਾ ਇੱਕ ਬਾਤ ਹੈ, ਔਰ ਗੁਰਬਾਣੀ ਕੀਰਤਨ ਹਰ ਸਿੱਖ ਨੂੰ ਚਾਹੀਦਾ ਕਿ ਉਹ ਗੁਰਬਾਣੀ ਕੀਰਤਨ ਸੁਣੇ ਜਾਂ ਕਰੇ, ਠੀਕ ਹੈ ਨਾ?
ਹੂੰ
ਕਿਉਂਕਿ ਮੈਂ ਪਰਸਨਲ ਤੌਰ 'ਤੇ ਮੈਂ ਅਖੰਡ ਕੀਰਤਨ ਜਥੇ 'ਚ ਵੀ ਵਿਚਰਦਾ ਜਾਂ ਹੋਰ ਵੀ ਸੰਸਥਾਵਾਂ ਜਿਹੜੀਆਂ ਹਨ ਬੜੀਆਂ ਸਤਿਕਾਰਤ, ਉਹਨਾਂ ਵਿੱਚ ਵੀ ਵਿਚਰਦਾ, ਅਤੇ ਹਰ ਸਿੱਖ ਪ੍ਰਚਾਰਕ ਹੈ, ਹਰ ਸਿੱਖ ਗੁਰਬਾਣੀ ਕੀਰਤਨ ਦੇ ਨਾਲ ਜੁੜਿਆ ਹੋਇਆ। ਅਤੇ ਕਿਰਤ ਕਮਾਉਣ ਦਾ ਜਿਹੜਾ ਗੁਰੂ ਸਾਹਿਬ ਦਾ ਸਿਧਾਂਤ ਹੈ, ਮੈਂ ਚਾਹੁੰਦਾ ਕਿ ਉਹਨੂੰ ਪ੍ਰਾਇਮਰੀ ਤੌਰ 'ਤੇ ਰੱਖਿਆ ਜਾਏ। ਤਾਂ ਮੇਰਾ ਪ੍ਰਾਇਮਰੀ ਸੋਰਸ ਆਫ ਇਨਕਮ ਜਿਹੜਾ ਉਹ ਇਸ ਤਰ੍ਹਾਂ ਦਾ ਹੋਵੇ ਜਿਹਦੇ ਨਾਲ ਮੇਰੇ ਅਧਿਆਤਮਿਕ ਜੀਵਨ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਨੈਗੇਟਿਵ ਪ੍ਰਭਾਵ ਨਾ ਪਵੇ। ਸੋ ਇਸ ਕਰਕੇ ਕਿਰਤ ਕਮਾਉਣ ਦੇ ਵਿੱਚ ਬੜਾ ਆਨੰਦ ਹੈ। ਕਿਰਤ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਡਿਸਿਪਲਨ ਆਉਂਦਾ ਹੈ, ਤੁਹਾਡੇ ਅੰਦਰ ਉੱਦਮ ਆਉਂਦਾ ਹੈ, ਤੁਹਾਡੇ ਅੰਦਰ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਆਉਂਦਾ ਹੈ। ਸੋ ਕਿਰਤ ਕਮਾਉਣਾ ਬਹੁਤ ਜ਼ਰੂਰੀ ਗੁਰੂ ਸਾਹਿਬ ਦਾ ਉਪਦੇਸ਼ ਹੈ। ਬਾਕੀ ਕੀਰਤਨ ਐਜ਼ ਅ ਪ੍ਰੋਫੈਸ਼ਨ ਅੱਜ ਦੇ ਸਮੇਂ ਦੇ ਵਿੱਚ ਇੱਕ ਗੱਲ ਬਣ ਗਈ ਹੈ, ਇਹ ਤੋਂ ਮੈਂ ਡਿਨਾਈ ਨਹੀਂ ਕਰਦਾ। ਇੱਕ ਤਰ੍ਹਾਂ ਦੀ ਅਲੱਗ ਕਲਾਸ ਬਣ ਗਈ ਹੈ, ਇੱਕ ਅਲੱਗ ਕਿੱਤਾ ਬਣ ਗਿਆ। ਬਣ ਗਿਆ ਤਾਂ ਕੋਈ ਗੱਲ ਨਹੀਂ, ਸਾਡਾ ਫਰਜ਼ ਹੈ ਕਿ ਚਲੋ ਜਿਹੜੇ ਕੀਰਤਨ ਕਰਦੇ ਨੇ ਉਹਨਾਂ ਦਾ ਸਤਿਕਾਰ ਕਰੀਏ, ਤੇ ਮੈਂ ਖੁਦ ਸਤਿਕਾਰ ਕਰਦਾ। ਲੇਕਿਨ ਨਾਲ ਨਾਲ ਇਹ ਹੈ ਕਿ ਕੀਰਤਨ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਹਰੇਕ ਕੀਰਤਨੀਏ ਨੂੰ ਚਾਹੀਦਾ ਕਿ ਉਹ ਆਪਣੇ ਕਿਰਤ ਬਾਰੇ ਵੀ ਸੋਚੇ, ਕੀਰਤਨ ਨੂੰ ਐਜ਼ ਅ ਪ੍ਰਾਇਮਰੀ ਸੋਰਸ ਨਾ ਸਮਝੇ, ਕਿਉਂਕਿ ਦੇਖੋ ਕੀਰਤਨੀਏ ਦੇ ਘਰ ਵੀ ਰੋਟੀ ਬਣਨੀ ਹੈ, ਉਹਦੇ ਘਰ ਵੀ ਆਟਾ ਦਾਲ ਰੋਟੀ ਸਾਰਾ ਕੁਝ ਬਣਾਉਣਾ ਹੈ, ਉਹਦੇ ਬੱਚੇ ਦੀਆਂ ਫੀਸਾਂ ਦੇਣੀਆਂ ਨੇ, ਉਹਨੇ ਵੀ ਆਪਣੇ ਘਰ ਚਲਾਉਣੇ, ਘਰ ਦੀਆਂ ਕਿਸ਼ਤਾਂ ਦੇਣੀਆਂ, ਗੱਡੀ ਚਲਾਉਣੀ ਹੈ, ਖਰਚੇ ਉਹਦੇ ਵੀ ਬਹੁਤ ਨੇ।
ਹੂੰ ਬਿਲਕੁਲ।
ਜੇ ਉਹਦਾ ਸਾਰਾ ਇਨਕਮ ਦਾ ਸੋਰਸ ਇਹੀ ਹੈ ਤਾਂ ਫਿਰ ਉਹ ਸੋਚੇਗਾ ਕਿ ਮੈਂ ਕਿਵੇਂ ਇਸ ਨੂੰ ਵਧਾਵਾਂ, ਕਿਵੇਂ ਇਸ 'ਚੋਂ ਪੈਸਾ ਕਮਾਵਾਂ।
ਹੂੰ ਹੂੰ
ਸੋ ਫਿਰ ਉਹਦੇ ਵਿੱਚ ਫਿਰ ਜਿਹੜਾ ਉਹ ਹੋ ਸਕਦਾ ਹੈ, ਮੈਂ ਨਹੀਂ ਕਹਿੰਦਾ ਸਾਰੇ, ਕਿਤੇ ਕਿਤੇ ਕੋਈ ਛੋੜ ਮਾਇਆ ਕੇ ਧੰਦ ਸੁਆਹ ਵਾਲਾ ਭਲੋ ਭਲੋਰੇ ਕੀਰਤਨੀਆਂ ਦਾ ਕਨਸੈਪਟ ਜਿਹੜਾ ਗੁਰੂ ਸਾਹਿਬ ਦੱਸਦੇ ਆ, ਹੋ ਸਕਦਾ ਉਹਦੇ ਤੋਂ ਫਿਰ ਬੰਦਾ ਥਿੜਕ ਜਾਏ ਥੋੜ੍ਹਾ ਬਹੁਤ। ਸੋ ਇਸ ਕਰਕੇ ਬੜਾ ਜ਼ਰੂਰੀ ਹੈ ਕਿ ਅਸੀਂ ਕੀਰਤਨ ਕਰੀਏ, ਪਰ ਇਸ ਨੂੰ ਇਹਦਾ ਜਿਹੜਾ ਇਹਦੇ ਪਿੱਛੇ ਦੀ ਮਨਸ਼ਾ ਹੈ, ਇਹਦੇ ਪਿੱਛੇ ਦੀ ਜਿਹੜੀ ਭਾਵਨਾ ਹੈ, ਉਹ ਸੱਚੀ ਸੁੱਚੀ ਰੱਖੀਏ।
ਵੀਰ ਜੀ, ਤੁਸੀਂ ਜਿਵੇਂ ਹੁਣ ਐਨੀਮੇਸ਼ਨ ਦਾ ਇੱਕ ਬੜਾ ਅੱਛਾ ਜਿਹੜਾ ਕਨਸੈਪਟ ਹੈ ਲੈ ਕੇ ਆਏ ਹੋ, ਤਾਂ ਇਹਦੇ 'ਤੇ ਨਾ ਬੜੀ ਵਾਰੀ ਵਿਵਾਦ ਵੀ ਹੋਇਆ ਕਿ ਐਨੀਮੇਟਿਡ ਮੂਵੀਜ਼ ਜਿਵੇਂ ਆਈਆਂ ਸੀਗੀਆਂ, ਆਪਾਂ ਗੱਲ ਕਰ ਲਈਏ ਤਾਂ ਸਾਹਿਬਜ਼ਾਦੇ ਦੀ ਮੂਵੀ ਆਈ ਸੀਗੀ ਜਾਂ ਗੁਰੂ ਸਾਹਿਬਾਨ ਦੇ ਜੀਵਨ ਦੇ ਉੱਪਰ ਲੈ ਕੇ ਹੋਰ ਮੂਵੀਜ਼ ਆਉਂਦੀਆਂ ਨੇ, ਤਾਂ ਉਹਦੇ ਉੱਪਰ ਨਾ ਇੱਕ ਕਹਿ ਲਓ ਕਿ ਸਾਡੇ ਜਿਹੜੇ ਸਿੱਖ ਪ੍ਰਚਾਰਕ ਨੇ ਜਾਂ ਜਿਹੜੇ ਸਾਡੇ ਮੋਢੀ ਨੇ, ਉਹਨਾਂ ਵੱਲੋਂ ਇੱਕ ਸੈਂਸਰ ਲਗਾ ਦਿੱਤਾ ਜਾਂਦਾ ਕਿ ਜੀ ਇਹ ਚੀਜ਼ ਅਸੀਂ ਚਲਾ ਨਹੀਂ ਸਕਦੇ, ਸੌਰੀ। ਇਹਦਾ ਫਾਇਦਾ ਕਿਤੇ ਨਾ ਕਿਤੇ ਜਿਹੜੇ ਸਾਡੇ ਦੂਸਰੇ ਧਰਮ ਨੇ ਉਹ ਲੈ ਰਹੇ ਨੇ। ਉਹ ਕੀ ਹੈ, ਉਹ ਹਰ ਛੋਟਾ ਛੋਟਾ ਜਿਹੜਾ ਉਹਨਾਂ ਦਾ ਇੱਕ ਇਤਿਹਾਸ ਕਹਿ ਲਈਏ, ਮਾਈਥੋਲੋਜੀ ਕਹਿ ਲਈਏ, ਉਹਦੇ ਵਿੱਚੋਂ ਜਿਹੜਾ ਉਹਨਾਂ ਦਾ ਹੈਗਾ ਉਹਦੀ ਇੱਕ ਰਿਪਰੈਜ਼ੈਂਟੇਸ਼ਨ ਬਣਾ ਕੇ, ਉਹਦੀ ਐਨੀਮੇਸ਼ਨ ਬਣਾ ਕੇ ਬੱਚਿਆਂ ਨੂੰ ਪ੍ਰੈਜ਼ੈਂਟ ਕਰਦੇ ਹੈ, ਸੀਰੀਜ਼ ਬਣ ਰਹੀਆਂ ਨੇ ਉਹਦੇ ਉੱਤੇ, ਤੇ ਬੱਚੇ ਜਿਹੜਾ ਬੜੇ ਵਧੀਆ ਤਰੀਕੇ ਨਾਲ ਦੇਖਦੇ ਵੀ ਨੇ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਕਿ ਸਾਨੂੰ ਇਸ ਚੀਜ਼ 'ਤੇ ਰੋਕ ਲਗਾਉਣੀ ਚਾਹੀਦੀ ਹੈ? ਕਿਹੜੀ ਚੀਜ਼ 'ਤੇ ਲੱਗਣੀ ਚਾਹੀਦੀ ਹੈ, ਕਿੰਨੀ ਕੁ 'ਤੇ ਨਹੀਂ ਲੱਗਣੀ ਚਾਹੀਦੀ?
ਜਿਹੜੀ ਤਾਂ ਗੁਰਮਤਿ ਸਿਧਾਂਤ 'ਤੇ ਉਲਟ ਹੋਵੇ, ਜਿਹੜੀ ਗੁਰਮਤਿ ਦਾਇਰੇ ਦੇ ਅੰਦਰ ਫਿੱਟ ਨਹੀਂ ਬਹਿੰਦੀ, ਗੁਰਬਾਣੀ ਦੀ ਕਸੌਟੀ 'ਤੇ ਫਿੱਟ ਨਹੀਂ ਬਹਿੰਦੀ, ਉਹਦੇ 'ਤੇ ਰੋਕ ਲੱਗਣੀ ਚਾਹੀਦੀ ਹੈ। ਜਿਹੜੀ ਬਹਿੰਦੀ ਹੈ, ਜਿਹੜੀ ਗੁਰੂ ਦਾ ਸਿਧਾਂਤ ਦੱਸਦੀ ਹੈ, ਅਤੇ ਉਹਦੇ 'ਤੇ ਰੋਕ ਤਾਂ ਲਾਉਣ ਦਾ ਕੋਈ ਫਾਇਦਾ ਨਹੀਂ, ਸਗੋਂ ਆਪਾਂ ਇੱਕ ਆਪਣੇ ਪ੍ਰਚਾਰ ਨੂੰ ਰੋਕ ਰਹੇ ਹਾਂ। ਚਾਰ ਸਾਹਿਬਜ਼ਾਦੇ ਜਾਂ ਹੋਰ ਇਤਿਹਾਸਕ ਜਿਹੜੇ ਜਿੱਤੇ ਇਤਿਹਾਸਕ ਪਾਤਰ ਨੇ, ਉਹ ਆਪਾਂ ਮੇਰੇ ਖਿਆਲ ਨਾਲ ਗੁਰੂ ਸਾਹਿਬਾਨ ਦੀ ਐਨੀਮੇਸ਼ਨ ਤਾਂ ਨਹੀਂ ਹੋਣੀ ਚਾਹੀਦੀ, ਨਾ ਹੀ ਗੁਰੂ ਘਰ ਦੇ ਸਿੱਖਾਂ ਦੀ ਨਿਕਟਵਰਤੀਆਂ ਦੀ ਹੋਣੀ ਚਾਹੀਦੀ ਹੈ। ਪਰ ਅਸੀਂ ਫਿਕਸ਼ਨਲ ਕਰੈਕਟਰਸ ਨਾਲ ਜ਼ਰੂਰ ਖੇਡ ਸਕਦੇ ਹਾਂ, ਉਹਨਾਂ ਦੇ ਵਿੱਚ ਸਾਡੇ ਕੋਲ ਬਹੁਤ ਲਿਬਰਟੀ ਹੁੰਦੀ ਹੈ।
ਹੂੰ
ਸੋ ਮੈਨੂੰ ਇਹ ਲੱਗਦਾ ਕਿ ਸਾਨੂੰ ਉਹਦੇ 'ਤੇ ਕੰਮ ਕਰਨਾ ਚਾਹੀਦਾ ਜਿਹਦੇ 'ਤੇ ਅਸੀਂ ਕਰ ਰਹੇ ਹਾਂ। ਇਸੇ ਕਰਕੇ ਅਸੀਂ ਖਾਲਸਾ ਫੁਲਵਾੜੀ ਦੇ ਕੈਰੈਕਟਰਸ ਬਣਾਏ ਨੇ, ਜਾਂ ਖਾਲਸਾ ਫੁਲਵਾੜੀ ਇਹ ਵੀ ਅਸੀਂ ਹੁਣ ਸੋਚ ਰਹੇ ਹਾਂ ਕਿ ਅਸੀਂ ਇੱਕ ਮੂਵੀ 'ਤੇ ਕੰਮ ਜਿਹੜੇ 'ਤੇ ਆਰੰਭਿਆ ਹੋਇਆ, ਉਹਦਾ ਵੀ ਮੂਲ ਇਹੀ ਹੈ ਕਿ ਇੱਕ ਫਿਕਸ਼ਨਲ ਕਰੈਕਟਰ ਹੋਵੇ ਜਿਹੜਾ ਕਿ ਜਿਹੜੀ ਸਾਡੀ ਅਨਲਿਮਟਿਡ ਇਮੈਜੀਨੇਸ਼ਨ ਹੈ ਉਹਦੇ ਨਾਲ, ਪਰ ਗੁਰਮਤਿ ਦਾਇਰੇ ਦੇ ਅੰਦਰ ਰਹਿ ਕੇ ਇੱਕ ਮੂਵੀ ਬਣਾਈ ਜਾਏ ਜਿਹੜੀ ਕਿ ਸਿਰਫ ਸਿੱਖ ਆਡੀਅੰਸ ਵਾਸਤੇ ਨਾ ਹੋਵੇ, ਜਿਹੜੀ ਕਿ ਗਲੋਬਲ ਆਡੀਅੰਸ ਵਾਸਤੇ ਹੋਵੇ, ਜਿਹੜੀ ਅਸੀਂ ਦੁਨੀਆ ਦੇ ਹਰੇਕ ਕੋਨੇ ਤੱਕ ਪਹੁੰਚੇ, ਜਿਹਨੂੰ ਦੇਖ ਕੇ ਕਹਿ ਸਕਣ ਲੋਕ ਵੀ ਹਾਂ, ਇਹ ਮੂਵੀ ਜਿਹੜੀ ਹੈ ਉਹ ਜਿਵੇਂ ਅਸੀਂ ਹੁਣ ਦੇਖਦੇ ਹਾਂ ਦੂਜੇ ਕਰੈਕਟਰਸ, ਦੂਜੇ ਲੋਕਾਂ ਦੀ ਹੁਣ ਕਰੈਕਟਰਸ ਬਣੇ ਹੋਏ ਨੇ, ਜਿਵੇਂ ਮੋਆਨਾ ਦੀ ਮੈਂ ਗੱਲ ਕਰਦਾ ਸੀ ਜਾਂ ਹੋਰ ਅਲਾਦੀਨ ਹੈ, ਇਹ ਫਲਾਨੇ ਢਮਕਾਨੇ, ਅਤੇ ਉਹ ਉਹਨਾਂ ਦੇ ਕਲਚਰ ਦੀ ਇੱਕ ਤਰ੍ਹਾਂ ਦੀ ਸਾਨੂੰ ਝਲਕ ਪੈਂਦੀ ਹੈ ਹਾਲੀਵੁੱਡ ਵਾਲੀਆਂ ਮੂਵੀਆਂ ਦੇ ਵਿੱਚ।
ਜੀ। ਹੂੰ ਜੀ। ਹੂੰ ਹੂੰ ਜੀ।
ਬੱਚੇ ਬਹੁਤ ਉਹਨਾਂ ਤੋਂ ਕੋਲੋਂ ਸਿੱਖਦੇ ਅਤੇ ਉਹਨਾਂ ਨੂੰ ਹੀ ਆਈਡੀਅਲਾਈਜ਼ ਕਰੀ ਜਾਂਦੇ ਨੇ, ਹੈ ਨਾ।
ਹੂੰ ਹੂੰ
ਸਾਡੇ ਕੋਲ ਇੱਦਾਂ ਦਾ ਕੁਝ ਨਹੀਂ। ਸੋ ਇਸ ਕਰਕੇ ਮੇਰਾ ਖਿਆਲ ਜ਼ਰੂਰੀ ਹੈ ਕਿ ਅਸੀਂ ਆਪਣਾ ਕੋਈ ਫਿਕਸ਼ਨਲ ਕਰੈਕਟਰਸ ਹੋਣ, ਹੀਰੋ ਹੋਣ, ਜਿਹੜੇ ਇਤਿਹਾਸਕ ਪਾਤਰ ਨੇ, ਸੌਰੀ, ਇਤਿਹਾਸਕ ਸਾਡੇ ਜਿਹੜੇ ਰੋਲ ਮਾਡਲ ਨੇ ਉਹ ਬਹੁਤ ਨੇ ਔਰ ਉਹ ਬੜੇ ਸਤਿਕਾਰਯੋਗ ਨੇ, ਲੇਕਿਨ ਫਿਕਸ਼ਨਲ ਕਰੈਕਟਰ ਦੇ ਵਿੱਚ ਸਾਡੇ ਕੋਲ ਲਿਬਰਟੀ ਹੁੰਦੀ, ਸੋ ਉਹਨੂੰ ਯੂਜ਼ ਵਰਤਣਾ ਚਾਹੀਦਾ। ਇਸੇ ਕਰਕੇ ਅਸੀਂ ਮੂਵੀ ਦਾ ਇਹ ਕਨਸੈਪਟ ਜਿਹੜਾ ਉਲੀਕਿਆ ਅਤੇ ਅਸੀਂ ਚਾਹੁੰਦੇ ਹਾਂ ਸੰਗਤ ਸਾਡੇ ਨਾਲ ਜੁੜੇ, ਸੰਗਤ ਸਾਨੂੰ ਇਸ ਚੀਜ਼ ਲਈ ਸਪੋਰਟ ਕਰੇ। ਅਤੇ ਮੈਂ ਸਗੋਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਆਓ, ਹੰਭਲਾ ਮਾਰੀਏ, ਰਲ ਮਿਲ ਕੇ ਆਪਾਂ ਕੁਛ ਇੱਦਾਂ ਦਾ ਬਣਾਈਏ ਜਿਹੜਾ ਕੌਮ ਦੀ ਪਨੀਰੀ ਲਈ ਲਾਹੇਵੰਦ ਹੋਵੇ।
ਵੀਰ ਜੀ, ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਜਿਹੜੀ ਤੁਸੀਂ ਆਹ ਕਾਰਜ ਆਰੰਭਿਆ ਹੋਇਆ, ਇਹਦੇ ਵਾਸਤੇ ਤੁਸੀਂ ਜਿਹੜਾ ਹੈ ਉਹ ਮਾਇਕ ਸਪੋਰਟ ਹਜੇ ਤੱਕ ਕਿਤੋਂ ਵੀ ਨਹੀਂ ਲੈਂਦੇ ਹੈਗੇ, ਤੇ ਖੁਦ ਕਿੱਦਾਂ ਮੈਨੇਜ ਕਰ ਲੈਂਦੇ ਹੋ?
ਜੀ
ਮਤਲਬ ਤੁਸੀਂ ਜਿਹੜਾ ਤੁਹਾਡਾ ਸੋਰਸ ਆਫ ਇਨਕਮ ਹੈ, ਉਹਦੇ ਤੋਂ ਤੁਸੀਂ ਆਪਣੇ ਘਰ ਦਾ ਵੀ ਗੁਜ਼ਾਰਾ ਕਰਨਾ, ਤੁਸੀਂ ਬਾਕੀ ਸਾਰੇ ਖਰਚੇ ਮੈਨੇਜ ਕਰਨੇ ਆ, ਸਟਿਲ ਉਸ ਤੋਂ ਇਲਾਵਾ ਤੁਸੀਂ ਇਹ ਸਾਰਾ ਜਿਹੜਾ ਐਡਾ ਵੱਡਾ ਕਾਰਜ, ਮੇਰੇ ਖਿਆਲ ਨਾਲ ਅੱਜ ਸ਼ਾਇਦ ਜਿਹੜੀਆਂ ਤੁਹਾਡੇ ਵੱਲੋਂ ਬਣਾਈਆਂ ਹੋਈਆਂ ਰਾਈਮਸ ਨੇ, ਉਹ ਕਿਹੜਾ ਬੱਚਾ ਹੋਏਗਾ ਜਿਹੜਾ ਨਹੀਂ ਸੁਣਦਾ ਹੋਏਗਾ?
ਜੀ ਜੀ
ਮਤਲਬ ਮੈਂ ਆਪਣੇ ਘਰ ਦੀ ਗੱਲ ਕਰਾਂ, ਸਾਡੇ ਘਰ ਦੇ ਵਿੱਚ ਵੀ ਬੱਚੇ ਜਿਹੜੇ ਆ ਸੁਣਦੇ ਨੇ ਉਹ, ਤੇ ਕਿਸ ਤਰੀਕੇ ਨਾਲ ਤੁਸੀਂ ਉਹ ਚੀਜ਼ ਨੂੰ ਮੈਨੇਜ ਕਰ ਪਾਉਂਦੇ ਹੋ?
ਜੀ ਜੀ ਜੀ। ਦੇਖੋ, ਉਹ ਹੈ ਇਹ ਗੱਲ ਤੁਹਾਡੀ ਬਿਲਕੁਲ ਸੱਚੀ ਗੱਲ ਕਿ ਜਿਹੜੀ ਇਹਦੇ ਵਿੱਚ ਮਾਇਆ ਦਾ ਖਰਚਾ ਹੁੰਦਾ ਬਹੁਤ ਹੁੰਦਾ ਹੈ। 2-3 ਮਿੰਟ ਦੀ ਵੀਡੀਓ ਦੇ ਵਿੱਚ ਇੱਕ ਬੜਾ ਵੱਡਾ ਖਰਚਾ ਹੁੰਦਾ ਹੈ ਅਤੇ ਸਮਾਂ ਵੀ ਬੜਾ ਲੱਗਦਾ ਹੈ, ਪੂਰੀ ਟੀਮ ਇਹਦੇ ਵਿੱਚ ਇਨਵੋਲਵਡ ਹੁੰਦੀ ਹੈ। ਹਾਲਾਂਕਿ ਲਿਖਣ ਦਾ, ਮਿਊਜ਼ਿਕ ਬਣਾਉਣ ਦਾ ਅਤੇ ਕੰਸੈਪਟ ਤਿਆਰ ਕਰਨ ਦਾ ਕੰਮ ਮੈਂ ਖੁਦ ਕਰ ਲੈਂਦਾ, ਲੇਕਿਨ ਜਿਹੜਾ ਐਨੀਮੇਸ਼ਨ ਦਾ ਕਾਰਜ ਹੈ ਇੱਕ ਸਪੈਸ਼ਲਾਈਜ਼ਡ ਸਕਿੱਲ ਹੈ ਅਤੇ ਉਹਦੇ ਲਈ ਫਿਰ ਪੂਰੀ ਦੀ ਪੂਰੀ ਟੀਮ ਲੱਗਦੀ ਹੈ।
ਅਤੇ ਕੋਸ਼ਿਸ਼ ਕਰਦੇ ਹਾਂ ਕਿ ਦਸਵੰਧ ਵਿੱਚੋਂ ਜਾਂ YouTube ਦੀ ਜਿਹੜੀ ਰਿਟਰਨ ਹੈ ਉਹਦੇ ਨਾਲ ਅਸੀਂ ਇਹਨੂੰ ਮੈਨੇਜ ਕਰੀਏ, ਅਤੇ ਫਿਲਹਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਰੀਏ, ਲੇਕਿਨ ਕਿਤੇ ਨਾ ਕਿਤੇ ਮੈਨੂੰ ਲੱਗਦਾ ਜਿਹੜਾ ਇਹ ਮਿਊਜ਼ਿਕ, ਜਿਹੜਾ ਮੂਵੀ ਵਾਲਾ ਕੰਮ ਹੈ, ਇਹ ਬੜਾ ਇੱਕ ਵੱਡਾ ਕੰਮ ਹੈ, ਇਹਦੇ ਬਜਟ ਵੀ ਵੱਡਾ ਹੈ।
ਹੂੰ ਹੂੰ
ਸੋ ਇਸ ਕਰਕੇ ਅਸੀਂ ਇਹਦੇ ਲਈ ਕੋਸ਼ਿਸ਼ ਕਰ ਰਹੇ ਸੀ ਫੰਡ ਰੇਜ਼ਿੰਗ ਦੀ, ਪਰ ਸਾਨੂੰ ਇਹ ਲੱਗਦਾ ਕਿ ਇਹ ਇੰਨਾ ਵੱਡਾ ਕਾਰਜ ਹੈ ਕਿ ਫੰਡ ਰੇਜ਼ਿੰਗ ਨਾਲ ਇਹਨੇ ਨਹੀਂ ਗੱਲ ਬਣਨੀ। ਸੋ ਅਸੀਂ ਤਾਂ ਹੀ ਮੈਂ ਸੱਦਾ ਦੇ ਰਿਹਾ ਜਿਹੜੇ ਸੁਣਨ ਵਾਲੇ ਨੇ ਕਿ ਜੇ ਕਿਸੇ ਨੇ ਨਾਲ ਸਾਡੇ ਰਲਣਾ ਹੋਵੇ ਤਾਂ ਜੀ ਆਇਆਂ ਨੂੰ, ਮੇਰੇ ਨਾਲ ਬਾਅਦ ਵਿੱਚ ਜਾਂ ਔਨਲਾਈਨ ਈਮੇਲ 'ਤੇ ਗੱਲ ਕਰ ਲੈਣ। ਜੇ ਤੁਸੀਂ ਈਮੇਲ ਵੀ ਦੇ ਸਕੋ ਤਾਂ ਜ਼ਰੂਰ ਦਿਓ।
ਜੀ ਬਿਲਕੁਲ ਬਿਲਕੁਲ। ਵੀਰ ਜੀ, ਇਸ ਤੋਂ ਬਾਅਦ ਮੈਂ ਇੱਕ ਛੋਟਾ ਜਿਹਾ ਜਿਹੜਾ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਤੁਸੀਂ ਜਦੋਂ ਇੱਥੇ ਹੁੰਦੇ ਸੀ, ਆਪਾਂ ਇੰਡੀਆ ਦੀ ਗੱਲ ਕਰੀਏ, ਇੱਥੇ ਤੁਸੀਂ ਬਾਹਰ ਜਾ ਕੇ ਤੁਸੀਂ ਉੱਥੋਂ ਦਾ ਵੀ ਜੀਵਨ ਦੇਖਿਆ ਹੈ, ਆਮ ਨਾਰਮਲ ਰਹਿਣੀ ਸਹਿਣੀ ਤੋਂ ਅਲੱਗ ਆਪਾਂ ਦੇਖੀਏ ਗੁਰਸਿੱਖੀ ਜੀਵਨ ਇੱਥੇ ਦਾ ਤੇ ਉੱਥੋਂ ਦਾ ਕਿੰਨਾ ਕੁ ਫਰਕ ਹੈ?
ਇੱਥੋਂ ਅਤੇ ਉੱਥੋਂ ਦਾ ਰਹਿਣੀ ਸਹਿਣੀ ਦਾ ਫਰਕ ਜਿਹੜਾ ਹੈਗਾ, ਜੇ ਆਪਾਂ ਬਾਹਰ ਗੱਲ ਕਰੀਏ, ਘਰ ਤੋਂ ਬਾਹਰ, ਤਾਂ ਬਹੁਤ ਜ਼ਿਆਦਾ ਫਰਕ ਹੈ। ਸਾਡਾ ਇੱਥੇ ਦਾ ਕਲਚਰ, ਸਾਡੇ ਇੱਥੇ ਦਾ ਜਿਹੜਾ ਬੋਲੀ ਹੈ, ਸਾਡੇ ਇੱਥੇ ਦਾ ਜਿਹੜਾ ਇਨਵਾਇਰਮੈਂਟ ਹੈ, ਉਹ ਬਿਲਕੁਲ ਇੱਥੇ ਨਾਲੋਂ ਉੱਥੇ ਦਾ ਅਲੱਗ ਹੈ। ਅਤੇ ਹਾਲਾਂਕਿ ਘਰਾਂ ਦੇ ਵਿੱਚ ਵੀ ਉਸ ਦਾ ਪ੍ਰਭਾਵ ਕਬੂਲਿਆ ਜਾ ਰਿਹਾ, ਕਿਉਂਕਿ ਬੱਚੇ ਸਕੂਲਾਂ ਦੇ ਵਿੱਚ ਅੰਗਰੇਜ਼ੀ, ਗੋਰਿਆਂ ਦੇ ਨਾਲ ਵਾਹ ਪੈਂਦਾ ਉਹਨਾਂ ਦਾ, ਘਰੇ ਵੀ ਅੰਗਰੇਜ਼ੀ ਬੋਲਦੇ ਨੇ ਜਾਂ ਹੋਰ ਭਾਸ਼ਾ ਜਿਹੜੇ ਵੀ ਮੁਲਕ ਦੇ ਵਿੱਚ ਗਏ ਹੋ ਤੁਸੀਂ ਉਹਦਾ ਪ੍ਰਭਾਵ ਕਬੂਲਦੇ ਹੋ। ਲੇਕਿਨ ਜਿਵੇਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਘਰੇ ਪੰਜਾਬੀ ਬੋਲੀਏ ਘੱਟੋ ਘੱਟ, ਬਾਹਰ ਚਲੋ ਬੱਚਿਆਂ ਨੇ ਜਿਹੜੀ ਬੋਲਣੀ ਭਾਸ਼ਾ ਬੋਲੀਏ।
ਹੂੰ ਹੂੰ
ਸੋ ਇਹ ਜ਼ਰੂਰ ਕਰਨਾ ਚਾਹੀਦਾ। ਉਸ ਤੋਂ ਇਲਾਵਾ ਜਿਹੜਾ ਸਿੱਖੀ ਸਰੂਪ ਨੂੰ ਲੈ ਕੇ ਵੀ ਸਾਨੂੰ ਕਦੀ ਕਦੀ ਮਹਿਸੂਸ ਹੁੰਦਾ ਕਿ ਸ਼ਾਇਦ ਚੈਲੰਜਸ ਹੈਗੇ ਨੇ, ਕਈ ਜਗ੍ਹਾ ਹੈਗੇ ਨੇ, ਲੇਕਿਨ ਮੈਨੂੰ ਇਹ ਲੱਗਦਾ ਕਿ ਇਹਨਾਂ ਚੈਲੰਜਸ ਨੂੰ ਓਵਰਕਮ ਕੀਤਾ ਜਾ ਸਕਦਾ ਹੈ ਅਤੇ ਦ੍ਰਿੜਤਾ ਹੋਣੀ ਚਾਹੀਦੀ ਹੈ, ਡਟ ਕੇ ਆਪਣਾ ਆਈਡੈਂਟਿਟੀ ਜਿਹੜੀ ਹੈ ਉਹਦੇ 'ਤੇ ਮਾਣ ਕਰਨਾ ਚਾਹੀਦਾ, ਅਤੇ ਮਾਣ ਕਰਦਿਆਂ ਕਰਦਿਆਂ ਨਾਲੇ ਆਪਾਂ ਸਿੱਖੀ ਵੀ ਕਮਾਉਣੀ ਹੈ ਅਤੇ ਮਾਇਆ ਵੀ ਕਮਾਉਣੀ ਹੈ ਅਤੇ ਜੀਵਨ ਨੂੰ ਸੋਹਣਾ ਬਣਾਉਣਾ।
ਹੂੰ ਹੂੰ
ਮੈਨੂੰ ਲੱਗਦਾ ਇਹ ਸਾਰੇ ਪੱਖ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ। ਆਪਣੀਆਂ ਕਮੀਆਂ ਕਰਕੇ ਹੀ ਅਸੀਂ ਪਿੱਛੇ ਰਹਿ ਜਾਂਦੇ ਹਾਂ, ਅਦਰਵਾਈਜ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜਾ ਇਕੁਆਲਿਟੀ ਦਾ ਕਨਸੈਪਟ ਹੈ ਜਾਂ ਇਸ ਤਰ੍ਹਾਂ ਦੇ ਜਿਹੜੇ ਕਨਸੈਪਟ ਨੇ ਜਾਂ ਚੰਗੇ ਗਵਰਨੈਂਸ ਦਾ ਜਿਹੜਾ ਸਿਸਟਮ ਹੈ, ਮੈਨੂੰ ਲੱਗਦਾ ਇਹ ਕਾਫੀ ਹੱਦ ਤੱਕ ਮੈਂ ਬਾਹਰਲੇ ਮੁਲਕਾਂ ਦੇ ਵਿੱਚ ਦੇਖਦਾ ਕਿ ਇਹ ਜ਼ਿਆਦਾ ਬਿਹਤਰ ਹੈ ਇੱਥੇ ਨਾਲੋਂ। ਲੇਕਿਨ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਬਿਹਤਰ ਨੇ, ਜਿਹੜੀਆਂ ਅਸੀਂ ਉੱਥੇ ਬੈਠ ਕੇ ਮਿਸ ਕਰਦੇ ਹਾਂ। ਸੋ ਇਹ ਦੋਨੋਂ ਪੱਖ ਨੇ, ਅਤੇ ਉਹ ਕਹਿੰਦੇ ਆ ਨਾ, grass is always greener on the other side of the fence.
other side.
ਸੋ ਇਹ ਹੈ ਵੀ ਦੂਰ ਦੇ ਢੋਲ ਸੋਹਣੇ ਲੱਗਦੇ ਨੇ, ਪਰ ਇਹ ਹੈ ਕਿ ਅਰਦਾਸ ਇਹੀ ਕਰਨੀ ਚਾਹੀਦੀ ਹੈ, ਜਿੱਥੇ ਰਹੀਏ ਸਤਸੰਗਤ ਦੀ ਚਰਨ ਵਿੱਚ ਰਹੀਏ ਅਤੇ ਆਪਣੀ ਜੜ੍ਹ ਨਾਲ ਜੁੜੇ ਰਹੀਏ। ਸੋ ਮੇਨ ਗੱਲ ਇਹ ਹੈ।
ਅੱਜ ਦੀ ਜੇ ਯੂਥ ਦੀ ਗੱਲ ਕਰੀਏ ਨਾ, ਤੇ ਉਹਨਾਂ ਦੇ ਰੋਲ ਮਾਡਲ ਜਿਹੜੇ ਨੇ ਉਹ ਚੇਂਜ ਹੋ ਗਏ ਆ। ਉਹ ਜਿਹੜੇ ਪੰਜਾਬੀ ਸਿੰਗਰਸ ਨੇ ਜਾਂ ਜਿਹੜੇ ਮੂਵੀ ਦੇ ਕਰੈਕਟਰਸ ਨੇ, ਉਹ ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ ਕਿ ਚਾਹੇ ਬੇਸ਼ੱਕ ਅੱਜ ਆਪਾਂ ਦੇਖਦੇ ਹਾਂ ਕਿ ਉਹਨਾਂ ਦੇ ਸਿਰ 'ਤੇ ਪੱਗਾਂ ਜ਼ਰੂਰ ਬੰਨ੍ਹੀਆਂ ਗਈਆਂ ਨੇ। ਉਹ ਇੱਕ ਟਾਈਮ ਸੀ ਜਿਸ ਟਾਈਮ 'ਤੇ ਜਿਹੜਾ ਕਟਿੰਗ ਵਾਲੇ ਦੌਰ ਦੇ ਵਿੱਚ ਚਲੇ ਗਏ ਸੀ। ਅੱਜ ਚਾਹੇ ਪੱਗਾਂ ਦੁਬਾਰਾ ਫਿਰ ਆ ਗਈਆਂ ਨੇ ਸਿਰ 'ਤੇ, ਬਟ ਦਾੜ੍ਹੀ ਅਤੇ ਉਹਨਾਂ ਪੱਗਾਂ ਥੱਲੇ ਕੇਸ ਸ਼ਾਇਦ ਜਿਹੜਾ ਉਹ ਅੱਜ ਵਿਸਰ ਗਏ ਨੇ, ਉਹ ਅੱਜ ਭੁੱਲ ਗਏ ਹੈ। ਤੁਹਾਡਾ ਜਿਹੜਾ ਇਹ ਇੱਕ ਕੰਸੈਪਟ ਤੁਸੀਂ ਸਟਾਰਟ ਕੀਤਾ, ਇਹਦੇ ਨਾਲ ਤੁਹਾਨੂੰ ਕਿੰਨਾ ਕੁ ਲੱਗਦਾ ਫਰਕ ਪਏਗਾ ਉਸ ਚੀਜ਼ ਦੇ ਉੱਪਰ? ਰੋਲ ਮਾਡਲਸ ਬੱਚਿਆਂ ਦੇ ਚੇਂਜ ਹੋਣਗੇ, ਉਹ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਵਰਗੇ ਜਿਹੜੇ ਸਾਡੇ ਰੋਲ ਮਾਡਲਸ ਹੋਣੇ ਚਾਹੀਦੇ ਸੀ, ਉਹ ਦੁਬਾਰਾ ਮੁੜ ਕੇ ਸਾਡੇ ਯੂਥ ਦੇ ਵਿੱਚ ਆ ਸਕਣਗੇ?
ਬਿਲਕੁਲ ਆਉਣਗੇ। ਦੇਖੋ, ਅਸੀਂ ਆਪਣੀ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਅਤੇ ਮੈਨੂੰ ਲੱਗਦਾ ਪਰ ਇਹ ਇਨਫ ਨਹੀਂ ਹੈ। ਮੇਰੇ ਵਰਗੇ 100 ਜਣੇ ਵੀ ਆ ਜਾਣ ਤਾਂ ਵੀ ਘੱਟ ਹੈ। ਸੋ ਇਹ ਜਿੰਨਾ ਵੱਧ ਤੋਂ ਵੱਧ ਹੋਵੇ ਉਹ ਚੰਗਾ। ਅਤੇ ਬਾਕੀ ਘਰਾਂ ਦੇ ਵਿੱਚੋਂ ਹੀ ਗੱਲ ਸ਼ੁਰੂ ਹੋਣੀ ਹੈ। ਜੇ ਆਪਾਂ ਕਹੀਏ ਵੀ ਨਿਰਾ ਇਹਦੇ ਸਿਰ 'ਤੇ ਆਪਾਂ ਪ੍ਰਚਾਰ ਕਰ ਲਾਂਗੇ, ਨਹੀਂ, ਘਰਾਂ ਦੇ ਵਿੱਚੋਂ ਪ੍ਰਚਾਰ ਦੀ ਲੋੜ ਹੈ, ਘਰਾਂ ਦੇ ਵਿੱਚੋਂ ਹੀ ਸ਼ੁਰੂ ਹੋਣਾ ਹੈ। ਮਾਪੇ ਜਦੋਂ ਤੱਕ ਨਹੀਂ ਲੱਗਣਗੇ ਇਸ ਪਾਸੇ, ਉਦੋਂ ਤੱਕ ਬੱਚੇ ਨਹੀਂ ਲੱਗਦੇ। ਇਸ ਕਰਕੇ ਜਿਹੜੇ ਬਾਕੀ ਸਿੰਗਰਾਂ ਦੀ ਗੱਲ ਹੈ ਜਾਂ ਹੋਰ ਆਈਡੀਅਲਾਈਜ਼ ਅਸੀਂ ਕਰਦੇ ਹਾਂ, ਇੱਕ ਗੱਲ ਸਮਝਣੀ ਜ਼ਰੂਰੀ ਹੈ ਕਿ ਪੱਗ ਦਾ ਕਰਕੇ ਉਹ ਸਿੱਖ ਨੇ ਜਾਂ ਉਹ ਉਹਨਾਂ ਦੀ ਪਛਾਣ ਹੈ, ਨਾ ਕਿ ਉਹਨਾਂ ਕਰਕੇ ਪੱਗ ਦਾ ਮਾਣ ਹੈ ਨਾ।
ਹੂੰ
ਇਸ ਕਰਕੇ ਇਸ ਚੀਜ਼ ਨੂੰ ਜ਼ਰੂਰੀ ਹੈ ਸਮਝਣਾ ਕਿ ਪੱਗ ਵੱਡੀ ਹੈ, ਸਿੰਗਰ ਛੋਟੇ ਨੇ, ਨਾ ਕਿ ਸਿੰਗਰ ਵੱਡੇ ਨੇ ਅਤੇ ਪੱਗ ਬਾਅਦ 'ਚ ਹੈ।
ਹੂੰ
ਸੋ ਇਹ ਚੀਜ਼ ਨੂੰ ਸਮਝਣਾ ਜ਼ਰੂਰੀ ਹੈ ਅਤੇ ਇਹ ਵੀ ਦੇਖਣਾ ਕਿ ਜਿਹੜੇ ਸਾਡੇ ਆਈਡੀਅਲਾਈਜ਼ ਨੇ ਉਹਨਾਂ ਦੇ ਕਿਰਦਾਰ ਕਿਹੋ ਜਿਹੇ ਨੇ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਕੋਈ ਚੰਗੀ ਗੱਲ ਕਰ ਦਿੰਦਾ, ਪਰ ਜੇ ਉਹ ਸਕਰੀਨ 'ਤੇ ਪਰਦੇ 'ਤੇ ਜੇ ਤੁਹਾਨੂੰ ਉਹ ਗੁਣਾਂ ਨਾਲੋਂ, ਗੁਰੂ ਨਾਲੋਂ, ਸੰਗਤ ਨਾਲੋਂ ਜਾਂ ਆਪਣੇ ਧਰਮ ਨਾਲੋਂ ਤੁਹਾਨੂੰ ਤੋੜ ਰਿਹਾ ਜਾਂ ਕਿਸੇ ਵੀ ਤਰੀਕੇ ਉਹਦੇ ਵਿੱਚ ਕੰਟਰੀਬਿਊਸ਼ਨ ਪਾ ਰਿਹਾ ਨੈਗੇਟਿਵ, ਤੇ I think ਉਸ ਤੋਂ ਬਚਾਅ ਕਰਨਾ ਜ਼ਰੂਰੀ ਹੈ। ਨਾਲੇ ਗੁਰਬਾਣੀ ਤਾਂ ਸਾਫ਼ ਕਹਿ ਰਹੀ ਹੈ, ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ, ਹੈ ਨਾ, ਅਤੇ ਆਪਾਂ ਨੂੰ ਤਾਂ ਇਹ ਹੁਕਮ ਹੈ। ਸੋ ਇਸ ਕਰਕੇ ਕੋਸ਼ਿਸ਼ ਤਾਂ ਇਹੀ ਕਰਨੀ ਚਾਹੀਦੀ ਹੈ ਵੀ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੀਏ।
ਅਖੀਰ 'ਤੇ ਇੱਕ ਮੇਰਾ ਸਵਾਲ ਹੋਏਗਾ ਕਿ ਤੁਸੀਂ ਹੁਣੇ ਥੋੜ੍ਹੇ ਟਾਈਮ ਪਹਿਲਾਂ ਜਿਹੜਾ ਹੈ ਗੁਰੂ ਰਾਮਦਾਸ ਜੀ ਦੀ ਨਗਰੀ ਸ਼੍ਰੀ ਦਰਬਾਰ ਸਾਹਿਬ ਜਾ ਕੇ ਉੱਥੇ ਵੀ ਆਪਣੀ ਹਾਜ਼ਰੀ ਲਵਾ ਕੇ ਆਏ ਹੋ। ਤੁਸੀਂ ਸ਼ੇਅਰ ਕੀਤਾ ਸੀਗਾ ਕਿ ਕਾਫੀ ਲੰਮੇ ਸਮੇਂ ਬਾਅਦ ਤੁਸੀਂ ਦੁਬਾਰਾ ਗਏ ਉੱਥੇ ਹਾਜ਼ਰੀ ਲਵਾਉਣ, ਗੁਰੂ ਸਾਹਿਬ ਨੇ ਤੁਹਾਨੂੰ ਮੌਕਾ ਦਿੱਤਾ। ਉਹ ਐਕਸਪੀਰੀਅੰਸ ਤੁਹਾਡਾ ਕਿੱਦਾਂ ਦਾ ਸੀ?
ਜੀ,
ਪਹਿਲਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਸੀ ਅਤੇ ਹੁਣ ਕੁਛ ਚੇਂਜ ਆਇਆ? ਅਤੇ ਉੱਥੇ ਤੁਸੀਂ ਕੀਰਤਨ ਕਰਦੇ ਹੋ ਜਦੋਂ ਅਤੇ ਹੋਰ ਬਾਕੀ ਸਟੇਜਿਸ 'ਤੇ ਕਰਦੇ ਹੋ ਤਾਂ ਉਹਦਾ ਕਿੰਨਾ ਕੁ ਡਿਫਰੈਂਸ ਤੁਹਾਨੂੰ ਲੱਗਦਾ?
ਸੱਚ ਪੁੱਛੋ ਤਾਂ ਦੇਖੋ, ਹਰੇਕ ਸਥਾਨ ਦੀ ਆਪਣੀ ਮਹਾਨਤਾ ਹੈ ਅਤੇ ਉਹਦੀਆਂ ਵਾਈਬ੍ਰੇਸ਼ਨ ਕਹਿ ਲਓ ਜਾਂ ਉਹ ਸਾਰੀਆਂ ਗੱਲਾਂ ਵੀ ਸੱਚ ਨੇ ਅਤੇ ਬੜਾ ਆਨੰਦ ਮਹਿਸੂਸ ਹੁੰਦਾ ਜਦੋਂ ਆਪਾਂ ਗੁਰੂ ਰਾਮਦਾਸ ਮਹਾਰਾਜ ਦੀ ਗੋਦ 'ਚ ਬੈਠ ਕੇ ਕੀਰਤਨ ਕਰਦੇ ਹਾਂ, ਅਤੇ ਚਾਹੇ ਉਹ 17 ਸਾਲ ਪਹਿਲਾਂ ਕੀਤਾ ਸੀ ਜਾਂ ਹੁਣ ਕੀਤਾ ਜਾਂ ਹੁਣ ਅੱਗੇ ਫਿਰ ਕਰਨਾ, ਅਤੇ ਉਹਦੀ ਮਹਿਮਾ ਨਹੀਂ ਕਹੀ ਜਾ ਸਕਦੀ। ਬਾਕੀ ਮੈਨੂੰ ਇਹ ਲੱਗਦਾ ਵੀ ਜਦੋਂ ਕੀਰਤਨ, ਇੱਕ ਨਰਵਸਨੈਸ ਵੀ ਹੁੰਦੀ ਹੈ ਹਮੇਸ਼ਾ ਜਦੋਂ ਸਟੇਜ 'ਤੇ ਕਰਨਾ, ਸੰਗਤ ਮੂਹਰੇ ਕੀਰਤਨ ਕਰਨਾ ਜਾਂ ਇੱਦਾਂ ਦੇ ਸਥਾਨ 'ਤੇ ਕੀਰਤਨ ਕਰਨਾ, ਪਰ ਜਦੋਂ ਫਿਰ ਆਪਾਂ ਗੁਰੂ ਅੱਗੇ ਅਰਦਾਸ ਕਰਕੇ ਬੈਠ ਕੇ ਆਪਾਂ ਉਹਦੀ ਗੋਦ ਦੇ ਅੰਦਰ ਜਿਵੇਂ ਬੱਚਾ ਖੇਡਦਾ, ਉਸ ਤਰ੍ਹਾਂ ਜਦੋਂ ਬੈਠ ਕੇ ਕੀਰਤਨ ਕਰਦੇ, ਉੱਦਾਂ ਦਾ ਫਿਰ ਫੀਲਿੰਗ ਆਉਂਦੀ ਹੈ ਵੀ ਹੁਣ ਤਾਂ ਖੇਡਣਾ, ਹੁਣ ਤਾਂ ਮੌਜਾਂ ਕਰਨੀਆਂ ਨੇ, ਮਾਣਨੀਆਂ ਨੇ।
ਹੂੰ ਹੂੰ ਹੂੰ
ਹਾਂ, ਸ਼ਬਦ ਦੀ ਸੁਚੇਤਤਾ, ਰਾਗਾਂ ਦੀ ਸੁਚੇਤਤਾ ਦਾ ਤਾਂ ਧਿਆਨ ਤਾਂ ਰੱਖਣਾ ਹੀ ਹੁੰਦਾ, ਪਰ ਫਿਰ ਐਜ਼ ਅ ਕੀਰਤਨ ਦਾ ਜਿਹੜਾ ਆਨੰਦ ਹੈ ਉਹ ਇੱਕੋ ਜਿਹਾ ਹੀ ਹੈ। ਵੈਸੇ ਉਹ ਸੱਚੀ ਇਹ ਵੀ ਗੱਲ ਹੈ ਕਿ ਚਾਹੇ ਜਿੱਥੇ ਮਰਜ਼ੀ ਹੋਵੇ, ਕੀਰਤਨ ਦਾ ਜਿਹੜਾ ਰਸ ਹੈ, ਕੀਰਤਨ ਦਾ ਆਨੰਦ ਹੈ, ਉਹ ਕੀਰਤਨ ਤਾਂ ਕੀਰਤਨ ਹੈ, ਬਾਣੀ ਤਾਂ ਬਾਣੀ ਹੈ। ਉਹ ਜਿਹੜਾ ਡਿਵਾਈਨ ਨਾਲ ਕਨੈਕਸ਼ਨ ਹੈ, ਉਹ ਤੇ ਸਾਹਿਬ ਮੇਰਾ ਨੀਤ ਨਵਾਂ, ਉਹ ਤੇ ਹਰ ਵਾਰੀ ਕਦੀ ਪੁਰਾਣਾ ਨਹੀਂ ਹੁੰਦਾ।
ਹੂੰ ਹੂੰ।
ਉਹਦਾ ਜਿਹੜਾ ਸਵਾਦ ਹੈ ਉਹ ਵੱਖਰਾ ਔਰ ਇੱਕੋ ਜਿਹਾ ਹੀ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸਾਨੂੰ ਸਮਾਂ ਦਿੱਤਾ।
ਧੰਨਵਾਦ ਵੀਰ ਜੀ।
ਸਮਾਂ ਬਹੁਤ ਘੱਟ ਸੀ, ਗੱਲਾਂ ਹਜੇ ਹੋਰ ਬਹੁਤ ਨੇ, ਪਰ ਸਮਾਂ ਘੱਟ ਹੋਣ ਕਰਕੇ ਕੋਸ਼ਿਸ਼ ਕਰਾਂਗੇ ਜ਼ਰੂਰ ਅਗਲੀ ਵਾਰੀ ਫਿਰ ਜਿਹੜਾ ਹੈ ਤੁਹਾਡੇ ਨਾਲ ਦੁਬਾਰਾ ਕਦੇ ਸਮਾਂ ਬਣਿਆ ਤੇ ਬੈਠਾਂਗੇ ਆਪਾਂ, ਜ਼ਰੂਰ ਜਿਹੜਾ ਹੈ ਗੱਲਬਾਤ ਕਰਾਂਗੇ।
ਜ਼ਰੂਰ।
ਤੇ ਜਿਹੜੀ ਸਾਡੀ ਆਡੀਅੰਸ ਹੈ, ਜ਼ਰੂਰ ਤੁਸੀਂ ਵੀ ਕੁਛ ਨਾ ਕੁਛ ਜਿਹੜਾ ਸਿੱਖਿਆ ਹੋਏਗਾ। ਜਿਵੇਂ ਵੀਰ ਜੀ ਨੇ ਦੱਸਿਆ ਕਿ ਇੱਕ ਨਵੀਂ ਜਿਹੜੀ ਮੂਵੀ ਹੈ ਉਸ ਦਾ ਕਨਸੈਪਟ ਸਟਾਰਟ ਕੀਤਾ ਵੀਰ ਜੀ ਨੇ। ਜੇ ਤੁਸੀਂ ਨਾਲ ਜੁੜਨਾ ਚਾਹੁੰਦੇ ਹੋ ਤਾਂ ਕੰਟੈਕਟ ਜਿਹੜਾ ਹੈ ਤੁਹਾਡੇ ਥੱਲੇ ਸਕਰੀਨ 'ਤੇ ਮੈਂਸ਼ਨ ਕਰ ਦਿੱਤਾ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ, ਵੀਰ ਜੀ ਨੂੰ ਕੰਟੈਕਟ ਕਰ ਸਕਦੇ ਹੋ। ਤੇ ਆਓ ਰਲ ਕੇ ਜਿਹੜਾ ਅਸੀਂ ਸਿੱਖੀ ਦੇ ਪ੍ਰਚਾਰ ਦੇ ਵਿੱਚ ਹੰਭਲਾ ਮਾਰੀਏ, ਅਸੀਂ ਵੀ ਜਿਹੜਾ ਹੈ ਇਸ ਇਨੀਸ਼ੀਏਟਿਵ ਦੇ ਨਾਲ ਜੁੜੀਏ। ਤੇ ਜ਼ਰੂਰ ਆਪਣੇ ਘਰ ਤੋਂ ਹੀ ਸਟਾਰਟ ਕਰਨ ਦੀ ਲੋੜ ਹੈ ਸਾਨੂੰ, ਸਾਨੂੰ ਬਾਹਰ ਦੇਖਣ ਦੀ ਲੋੜ ਨਹੀਂ ਕਿਤੋਂ। ਸਾਡੇ ਘਰ ਦੇ ਅੰਦਰ ਗੁਰਸਿੱਖੀ ਆਏਗੀ ਤਾਂ ਆਟੋਮੈਟਿਕਲੀ ਜਿਹੜਾ ਉਸ ਦੀ ਖੁਸ਼ਬੂ ਬਾਹਰ ਤੱਕ ਫੈਲੇਗੀ। ਧੰਨਵਾਦ ਵੀਰ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।